ਨਹੀਂ, ਅਸੀਂ ਨਹੀਂ ਆਏ ਜੀ, ਮਹਾਰਾਜ ਨੇ ਬੁਲਾਇਆ। ਇਹਦੇ ਲਈ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਨੇ ਅੱਜ ਫੇਰ ਸਾਨੂੰ ਆਪ ਦੇ ਦਰਸ਼ਨ ਦੀਦਾਰ ਬਖਸ਼ੇ ਨੇ।
ਪਹਿਲਾਂ ਕਾਲਜਾਂ ਤੇ ਸਕੂਲਾਂ ਨੂੰ ਆਸ਼ਕੀ ਦੇ ਅੱਡੇ ਬਣਾਇਆ ਸੀ, ਗੁਰੂ ਘਰਾਂ ਨੂੰ ਤਾਂ ਬਖਸ਼ ਦਿਓ ਯਾਰ। ਤੁਸੀਂ ਗੁਰੂ ਘਰਾਂ ਦੇ ਵਿੱਚ ਵੀ ਆਸ਼ਕੀ ਦਿਖਾਉਣੀ ਸ਼ੁਰੂ ਕਰ ਦਿੱਤੀ। ਚੰਗਾ ਮੈਸੇਜ ਦਿੱਤਾ ਜਾ ਸਕਦਾ ਆ। ਬੇਅੰਤ ਸਿੰਘ ਨੂੰ ਮਾਰਿਆ, ਉਹਦੇ ਤੇ ਫਿਲਮ ਬਣਾਓ। ਇੰਦਰਾ ਗਾਂਧੀ ਠੋਕੀ ਆ ਸਿੰਘਾਂ ਨੇ, ਉਹਦੇ ਤੇ ਫਿਲਮ ਬਣਾਓ। ਅਸੀਂ ਪੰਜਾਬ ਦੇ ਪਾਣੀਆਂ ਦੀ ਲੜਾਈ ਕਿਵੇਂ ਲੜੀ ਹੈ, ਕਿਵੇਂ ਬਲਵਿੰਦਰ ਸਿੰਘ ਜਟਾਣੇ ਨੇ ਪੰਜਾਬ ਦੇ ਪਾਣੀ ਰੋਕੇ ਹੈ, ਉਹਦੇ ਤੇ ਫਿਲਮ ਬਣਾਓ। ਨਹੀਂ ਬਣਾਉਣਗੇ ਉਹ।
Jass Bajwa ਅਤੇ ਅੰਮ੍ਰਿਤ ਮਾਨ ਆਉਂਦੇ ਨੇ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ, ਵੀਡੀਓ ਵੀ ਬਣਦੀ ਹੈ ਅਤੇ ਬਾਹਰ ਆ ਕੇ ਫਿਲਮ ਬਾਰੇ ਇਹ ਵੀ ਦੱਸਿਆ ਜਾਂਦਾ ਕਿ ਸਤਾਈ ਤਰੀਕ ਨੂੰ ਆ ਰਹੀ ਹੈ, ਇਸੇ ਦਿਨ ਤੁਸੀਂ ਦੇਖਣ ਜਾਓ ਤੇ ਸਾਨੂੰ ਮਹਾਰਾਜ ਨੇ ਇਸ ਫਿਲਮ ਕਰਕੇ ਇੱਥੇ ਬੁਲਾਇਆ, ਦਰਸ਼ਨ ਦੀਦਾਰੇ ਹੋਏ ਤੇ ਬਾਬਾ ਮਿਹਰ ਕਰੇ ਅਗਲੀ ਵਾਰ ਫੇਰ ਆਵਾਂਗੇ। ਪਰ ਹੈਰਾਨੀਜਨਕ ਗੱਲ ਇਹ ਹੁੰਦੀ ਹੈ ਜਦ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ।
ਅਸੀਂ ਕਹਿੰਦੇ ਹਾਂ ਕਿ ਹਾਂ, ਇੱਕ ਸੀਨ ਦੇ ਵਿੱਚ ਸਿੱਖਿਆ ਦੇ ਦਿੱਤੀ ਕਿ ਸ਼ੁਕਰਾਨੇ ਦੇ ਵਿੱਚ ਰਹੋ, ਸਬਰ ਦੇ ਵਿੱਚ ਰਹੋ, ਤੇ ਨਾਲ ਤੁਹਾਡੇ ਬੱਚਿਆਂ ਨੂੰ ਜਿਹੜੀ ਆਸ਼ਕੀ ਸਿਖਾਤੀ ਉਹ।
ਮਾਨ, ਨੀਰੂ ਬਾਜਵਾ ਚਾਹੇ ਲਾ ਲਈਏ, ਅਸੀਂ ਸਰਦਾਰਾਂ ਦੇ ਪਰਿਵਾਰ ਚੋਂ। ਜੇਕਰ ਕੱਲ Jass Bajwa Amrit Maan ਉੱਥੇ ਆਏ ਆ, ਪੱਗਾਂ ਦੇ ਵਿੱਚ ਸਿਰ ਫਸਾਇਆ ਕਿ ਇੰਨਾ ਨਹੀਂ ਸੀ ਪਤਾ ਕਿ ਸਾਡਾ ਤਖਤ ਹੈਗਾ ਜਿੱਥੋਂ ਹੁਕਮ ਜਾਰੀ ਹੋਇਆ, ਉਹ ਵੀ ਮੰਨਣਾ ਪੈਣਾ। ਪ੍ਰੋਫੈਸ਼ਨਲ ਤਰੀਕੇ ਨਾਲ ਉਹਨਾਂ ਦੀ ਅੰਦਰ ਵੀਡੀਓ ਸ਼ੂਟ ਹੁੰਦੀ ਹੈ, ਹਾਲਾਂਕਿ ਇੱਥੋਂ ਤੱਕ ਮੀਡੀਆ ਵੀ ਅੰਦਰ ਜਾ ਕੇ ਉਦੋਂ ਸ਼ੂਟ ਕਰਦਾ, ਪਰ ਜੇ ਆਮ ਸੇਵਾਦਾਰ ਉੱਥੇ ਫੋਟੋ ਖਿੱਚੇ, ਆਮ ਸੰਗਤ ਉੱਥੇ ਫੋਟੋ ਖਿੱਚੇ ਤਾਂ ਬਰਸ਼ੇ ਵਾਲੇ ਲਾਗੇ ਆ ਜਾਂਦੇ ਆ ਕਿ ਉਦੋਂ ਕੋਈ ਰੋਕਣ ਵਾਲਾ ਸੀਗਾ ਨਹੀਂ ਜੀ।
ਇਹ ਰੂਹਾਨੀਅਤ ਦਾ ਕੇਂਦਰ ਆ, ਤੁਸੀਂ ਯਾਰ ਆਪਣੀ ਇੱਥੇ ਮਸ਼ਹੂਰੀ ਕਰਵਾਉਣ ਵਾਸਤੇ ਥੋੜ੍ਹੀ ਆਏ। ਤੇ ਇਹਦੇ ਉੱਤੇ ਮੈਨੂੰ ਲੱਗਦਾ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਫਿਰ ਥਾਂ ਥਾਂ ਤੁਰੇ ਫਿਰਦੇ ਆ, ਉਹਨਾਂ ਦੀਆਂ ਵੀਡੀਓ ਪੈਣਗੀਆਂ ਤੇ ਉਹ ਆਮ ਬੰਦਾ ਤੇ ਫਿਰ ਇਤਰਾਜ਼ ਕਰੂਗਾ ਨਾ। ਅਸੀਂ ਇਹਨਾਂ 'ਚ ਦੇਖਣ ਲੱਗ ਗਏ, ਇਹ ਲੋਕ ਤਾਂ ਕਲਾਕਾਰ ਲੋਕ ਨੇ, ਇਹ ਅਸਲੀਅਤ ਕੁਝ ਹੋਰ ਹੁੰਦੀ ਹੈ, ਪਰਦੇ ਤੇ ਬੰਦਾ ਕੁਝ ਹੋਰ ਹੁੰਦਾ। ਜਿਹੜਾ ਪਰਦੇ ਤੇ ਨਾਇਕ ਹੋਵੇ, ਹੋ ਸਕਦਾ ਰੀਅਲ ਜ਼ਿੰਦਗੀ ਦੇ ਵਿੱਚ ਉਹਦੇ ਤੋਂ ਵੱਡਾ ਖਲਨਾਇਕ ਕੋਈ ਨਾ ਹੋਵੇ। ਵੀ ਸ਼ਾਇਦ ਸਿੱਖਾਂ ਨੂੰ ਇਹ ਸੇਧ ਦੇਣਗੇ, ਕੌਣ ਨੇ ਸਿੱਖਾਂ ਨੂੰ ਸੇਧ ਦੇਣਾ?
ਪੂਰੀ ਫਿਲਮ ਦੇ ਵਿੱਚ ਇਹ ਦੱਸਿਆ ਹੈ ਕਿਵੇਂ ਹੱਥਾਂ 'ਚ ਹੱਥ ਪਾ ਕੇ ਵੀਡੀਓ ਬਣਾਉਣੀ ਹੈ, ਕਿਵੇਂ ਹੱਥਾਂ 'ਚ ਹੱਥ ਪਾ ਕੇ ਸਫ਼ਰ ਅੱਗੇ ਵਿਆਹ ਤੱਕ ਜਾਣਾ ਹੈ। ਐਂਡ ਤੇ ਇਹ ਦੱਸਤਾ ਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਇਹਦਾ ਮਤਲਬ ਇਹ ਤਾਂ ਨਹੀਂ ਨਾ ਪੂਰੀ ਫਿਲਮ ਹੀ ਜਿਹੜੀ ਹੈ ਧਾਰਮਿਕ ਤੇ ਹੈ ਜਾਂ ਸਾਨੂੰ ਸਿਖਾਉਣ ਤੇ ਬਣੀ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਣਾ ਕੇ ਨਕਲੀ ਪੇਸ਼ ਕਰਨਾ, ਇਹ ਬੜੀ ਮਾੜੀ ਗੱਲ ਹੈ ਤੇ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰ ਲਈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਪੱਤਰ ਲਿਖੇ ਆ ਤੇ ਆਪ ਵੀ ਸਾਡਾ ਜਿਹੜਾ ਲੀਗਲ ਵਿੰਗ ਆ, ਹੁਣ ਫਿਲਮਾਂ ਦੇ ਵਿੱਚ ਜਿਹੜੀ ਫਿਲਮ ਦੇ ਵਿੱਚ ਇਹੋ ਜਿਹਾ ਕੁਝ ਆਇਆ, ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਹੋਇਆ ਸੀਗਾ ਕਿ ਦਰਬਾਰ ਸਾਹਿਬ ਦੇ ਅੰਦਰ ਆ ਕੇ ਕੋਈ ਤਸਵੀਰ ਨਹੀਂ ਖਿੱਚੇਗਾ ਤੇ ਨਾ ਹੀ ਕੋਈ ਵੀਡੀਓ ਬਣਾਏਗਾ ਤੇ ਨਾ ਹੀ ਕੋਈ ਵੀਆਈਪੀ ਕਲਚਰ ਨੂੰ ਪ੍ਰਮੋਟ ਕਰੇਗਾ। ਪਰ ਬੀਤੇ ਦਿਨ Jass Bajwa ਅਤੇ ਅੰਮ੍ਰਿਤ ਮਾਨ ਆਉਂਦੇ ਨੇ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ, ਵੀਡੀਓ ਵੀ ਬਣਦੀ ਹੈ ਅਤੇ ਬਾਹਰ ਆ ਕੇ ਫਿਲਮ ਬਾਰੇ ਇਹ ਵੀ ਦੱਸਿਆ ਜਾਂਦਾ ਕਿ ਸਤਾਈ ਤਰੀਕ ਨੂੰ ਆ ਰਹੀ ਹੈ, ਇਸੇ ਦਿਨ ਤੁਸੀਂ ਦੇਖਣ ਜਾਓ ਤੇ ਸਾਨੂੰ ਮਹਾਰਾਜ ਨੇ ਇਸ ਫਿਲਮ ਕਰਕੇ ਇੱਥੇ ਬੁਲਾਇਆ, ਦਰਸ਼ਨ ਦੀਦਾਰੇ ਹੋਏ ਤੇ ਬਾਬਾ ਮਿਹਰ ਕਰੇ ਅਗਲੀ ਵਾਰ ਫੇਰ ਆਵਾਂਗੇ। ਪਰ ਹੈਰਾਨੀਜਨਕ ਗੱਲ ਇਹ ਹੁੰਦੀ ਹੈ ਜਦ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ।
ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਯੂਐਸਐਸਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੁਗਰਾਜ ਜੀ, ਸਿੱਧੇ ਸਵਾਲ ਤੇ ਆਉਂਦੇ ਆ। ਸਾਡੇ ਜਥੇਦਾਰ ਸਾਹਿਬ ਹੈ, ਸਾਡੀ ਰਾਜਨੀਤੀ ਹੈ ਇੱਕ ਸਾਹਿਬ ਦੀ, ਉਹਨਾਂ ਦਾ ਹੁਕਮ ਨਾ ਮੰਨਣਾ ਕਿੰਨੀ ਕੁ ਵੱਡੀ ਗਲਤੀ ਮੰਨਦੇ ਹੋ ਜੀ?
ਇਹ ਬੜੀ ਦੁੱਖ ਦੀ ਗੱਲ ਆ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਹੁਕਮ ਕੀਤਾ ਹੋਵੇ ਕਿ ਦਰਬਾਰ ਸਾਹਿਬ ਕੰਪਲੈਕਸ ਜਿਹੜਾ ਇਹ ਰੂਹਾਨੀਅਤ ਦਾ ਕੇਂਦਰ ਆ, ਸਿੱਖੀ ਦੀ ਰੂਹ ਦਾ ਸ਼ਿੰਗਾਰ ਆ,
ਜੀ।
ਤੇ ਇੱਥੇ ਅਸੀਂ ਆਉਣਾ ਨੀਵੇਂ ਹੋ ਕੇ, ਆਪਣੀ ਪਛਾਣ ਛੱਡ ਕੇ, ਆਪਣਾ ਆਪ ਗਵਾ ਕੇ, ਗੁਰੂ ਘਰੋਂ ਕੁਝ ਪ੍ਰਾਪਤ ਕਰਨ ਵਾਸਤੇ ਆਉਣਾ। ਤੇ ਅਸੀਂ ਜਦੋਂ ਇਸ ਸਥਾਨ ਨੂੰ ਜਰੀਆ ਬਣਾ ਲੈਂਦੇ ਹਾਂ ਆਪਣੀ ਚੌਧਰ ਚਮਕਾਉਣ ਦਾ, ਆਪਣੇ ਕਾਰੋਬਾਰ ਚਲਾਉਣ ਦਾ, ਇੱਕ ਸਿੱਖ ਵਾਸਤੇ ਇਹਦੇ ਤੋਂ ਮਾੜੀ ਗੱਲ ਕੋਈ ਵੀ ਨਹੀਂ ਹੋ ਸਕਦੀ। ਸਿੱਖਾਂ ਨੂੰ ਕਰਨਾ ਨਹੀਂ ਚਾਹੀਦਾ। ਜਥੇਦਾਰ ਨੂੰ ਇਹ ਆਦੇਸ਼ ਦੇਣਾ ਇਹ ਵੀ ਬੜੀ ਬਾਅਦ ਦੀ ਗੱਲ ਆ। ਸਿੱਖਾਂ ਨੂੰ ਹੀ ਇਹੋ ਜਿਹਾ ਕਰਮ ਨਹੀਂ ਕਰਨਾ ਚਾਹੀਦਾ। ਰਹੀ ਗੱਲ ਜਥੇਦਾਰ ਸਾਹਿਬ ਦੇ ਆਦੇਸ਼ ਦੀ, ਪਿਛਲੇ ਸਮਿਆਂ ਦੇ ਵਿੱਚ ਇਹੋ ਇਹੋ ਜਿਹੇ ਜਥੇਦਾਰ ਆਏ ਕਿ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਇਹੋ ਜਿਹੀ ਢਾਹ ਲਾਈ ਹੈ, ਅੱਜ ਸੰਗਤ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ।
ਜੀ।
ਇਹ ਸਾਡੀ ਕੌਮ ਦੀ ਬਦਕਿਸਮਤੀ ਆ ਕਿ ਸਾਡਾ ਵੈਟੀਕਨ, ਉਹਦੇ ਨਾਲ ਵੀ ਅਸੀਂ ਤੁਲਨਾ ਨਹੀਂ ਕਰ ਸਕਦੇ। ਸਾਡਾ ਕਿਤੇ ਮਹਾਨ ਸਥਾਨ ਸ੍ਰੀ ਅਕਾਲ ਤਖਤ ਸਾਹਿਬ, ਸਰਵਉੱਚ ਸੰਸਥਾ ਸਿੱਖਾਂ ਦੀ, ਜਿਹਦਾ ਹੁਕਮ ਹਰੇਕ ਸਿੱਖ ਨੇ ਮੰਨਣਾ ਹੁੰਦਾ।
ਜੀ।
ਕਿਸੇ ਵੇਲੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਾਂਦੇ ਸੀ ਤੇ ਸਿੱਖ ਆਪਣੇ ਮੱਥੇ ਨਾਲ ਲਾਉਂਦੇ ਸੀ,
ਹੂੰ
ਤੇ ਅੱਜ ਹੁਕਮ ਕੀ ਜਾਰੀ ਹੋਇਆ
ਜੀ।
ਉਹ ਸਿੱਖਾਂ ਨੂੰ ਪਤਾ ਹੀ ਨਹੀਂ ਹੁੰਦਾ। ਕਿਹੜਾ ਹੁਕਮ ਜਾਰੀ ਹੋਇਆ ਵਾ ਉਹ ਪਤਾ ਨਹੀਂ ਹੁੰਦਾ। ਹੁਣ ਅਸੀਂ ਇਸ ਮਸਲੇ ਤੇ ਗੱਲ ਕਰਾਂਗੇ ਤੇ ਉਹ ਜਿਹੜੇ ਫਿਲਮ ਦੇ ਬੰਦੇ ਪ੍ਰਮੋਸ਼ਨ ਕਰਨ ਆਏ, ਉਹਨਾਂ ਕਹਿਣਾ ਜੀ ਸਾਨੂੰ ਪਤਾ ਨਹੀਂ ਲੱਗਾ ਕੀ ਹੁਕਮ ਆਇਆ,
ਹੂੰ
ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਬਾਰੇ ਸਾਨੂੰ ਜਾਣਕਾਰੀ ਨਹੀਂ।
ਕਿ ਤੁਹਾਨੂੰ ਇੰਨਾ ਪਤਾ ਸੀਗਾ ਕਿ ਜੇ ਫਿਲਮ ਦੇ ਵਿੱਚ ਕਿਰਦਾਰ ਨਿਭਾਉਣਾ ਹੈ, ਮੋਨਾ ਮੋਨੇ ਤੁਸੀਂ ਹੈਗੇ ਹੋ, ਦਸਤਾਰ ਸਜਾਉਣੀ ਹੈ, ਚਾਹੇ ਤੁਸੀਂ ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹੋ, ਕਿ ਤੁਹਾਨੂੰ ਇਹ ਨਹੀਂ ਪਤਾ ਕਿ ਸਾਡੇ ਜਥੇਦਾਰ ਦਾ ਹੁਕਮ ਹੈ, ਸਾਨੂੰ ਉਹ ਵੀ ਚੀਜ਼ ਬਾਰੇ ਪਤਾ ਹੋਣਾ ਚਾਹੀਦਾ?
ਤੁਸੀਂ ਇਹ ਦੇਖੋ ਕਿ ਫਿਲਮਾਂ ਬਣਾਉਣ ਵਾਲੇ ਬੰਦੇ ਜਿਹੜੇ ਆ, ਇਹ ਕਿੱਡੇ ਬੇਵਕੂਫ ਤੇ ਬਦਤਮੀਜ਼ ਨੇ।
ਹੂੰ
ਫਿਲਮਾਂ ਦੇ ਵਿੱਚ ਆਨੰਦ ਕਾਰਜ ਦਾ ਸੀਨ ਦਿਖਾਇਆ ਜਾਂਦਾ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦਿਖਾਈ ਜਾਂਦੀ ਹੈ।
ਬਿਲਕੁਲ, ਇਸ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ।
ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਹ ਫਿਲਮਕਾਰੀ ਕੀਤੀ ਜਾਂਦੀ ਹੈ। ਕਿਹਦੇ ਕੋਲੋਂ ਇਜਾਜ਼ਤ ਲੈਂਦੇ ਹੋ? ਫਿਲਮਾਂ ਦੇ ਪਰਦਿਆਂ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਣਾ ਕੇ ਨਕਲੀ ਪੇਸ਼ ਕਰਨਾ, ਇਹ ਬੜੀ ਮਾੜੀ ਗੱਲ ਆ ਤੇ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰ ਲਈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਪੱਤਰ ਲਿਖੇ ਆ ਤੇ ਆਪ ਵੀ ਸਾਡਾ ਜਿਹੜਾ ਲੀਗਲ ਵਿੰਗ ਆ, ਹੁਣ ਫਿਲਮਾਂ ਦੇ ਵਿੱਚ ਜਿਹੜੀ ਫਿਲਮ ਦੇ ਵਿੱਚ ਇਹੋ ਜਿਹਾ ਕੁਝ ਆਇਆ, ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ ਜਿਹਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਫਿਲਮਾਂਕਣ ਕੀਤਾ ਗਿਆ।
ਹੂੰ
ਦੇਖ ਕੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਉਹ ਕਰਵਾਈ ਜਾਊਗੀ, ਕਿਉਂਕਿ ਸਾਡੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾ ਰਿਹਾ।
ਹੁਣ ਫਿਲਮ ਕੋਈ ਬਣਦੀ ਹੈ ਜਿਹਦੇ 'ਚ ਮਾੜਾ ਮੋਟਾ ਧਾਰਮਿਕ ਅਕਸ ਦਿਖਾਇਆ ਜਾਂਦਾ, ਆ ਕੇ ਕਹਿਣਗੇ ਵੀ ਸ੍ਰੀ ਦਰਬਾਰ ਸਾਹਿਬ ਅਸੀਂ ਆਏ ਹਾਂ ਨਤਮਸਤਕ ਹੋਣ, ਅਰਦਾਸ ਕਰਨ ਵਾਸਤੇ ਆਏ ਹਾਂ ਤੇ ਮਹਾਰਾਜ ਸਾਡੇ ਕਾਰੋਬਾਰ 'ਚ ਵਾਧਾ ਪਾਏ।
ਹੂੰ
ਭਾਈ ਕਿਹੜਾ ਕਾਰੋਬਾਰ ਹੈ ਤੁਹਾਡਾ? ਕੋਈ ਸ਼ਰਾਬ ਦਾ ਠੇਕੇਦਾਰ ਆ ਕੇ ਆਖੇ ਕਿ ਮੇਰੇ ਕਾਰੋਬਾਰ 'ਚ ਵਾਧਾ ਪਵੇ ਤੇ ਮੈਂ ਇੰਨੇ ਦੀ ਕੜਾਹ ਪ੍ਰਸ਼ਾਦੇ ਦੇ ਕਰਾਉਣਾ, ਕੀ ਗੁਰੂ ਅਰਦਾਸ ਮੰਨੂਗਾ?
ਹੂੰ
ਤੁਸੀਂ ਕਾਰੋਬਾਰ ਕਰ ਕੀ ਰਹੇ ਹੋ?
ਜੀ।
ਫਿਲਮਾਂ ਦੇ ਰਾਹੀਂ ਪਰੋਸ ਕੀ ਰਹੇ ਹੋ? ਉੱਥੇ ਫਿਰ ਇਹੋ ਜਿਹੇ ਬੰਦੇ ਤਰਕ ਦਿੰਦੇ ਆ ਕਿ ਦੇਖੋ ਜੀ ਗੰਦੀਆਂ ਫਿਲਮਾਂ ਵੀ ਆ ਰਹੀਆਂ, ਉਹਦੇ ਬਾਰੇ ਬੋਲਦੇ ਨਹੀਂ, ਜੇ ਕਿਸੇ ਨੇ ਚੰਗੀ ਬਣਾਤੀ ਤੁਸੀਂ ਮੂੰਹ ਚੁੱਕ ਕੇ ਬੋਲਣ ਲੱਗ ਗਏ, ਤੁਹਾਨੂੰ ਕੀ ਪਤਾ ਚੰਗਾ ਵਿਖਾਇਆ ਕੀ ਆ ਫਿਲਮ ਦੇ ਵਿੱਚ, ਇਹ ਦੱਸੋ। ਅੱਜ ਤੱਕ ਫਿਲਮਾਂ ਦੇ ਰਾਹੀਂ ਕਿਸੇ ਬੰਦੇ ਦਾ ਜੀਵਨ ਬਦਲਿਆ ਹੋਵੇ ਤੇ ਦੱਸੋ, ਜਾਂ ਜਿਹੜੇ ਬੰਦੇ ਕਿਰਦਾਰ ਨਿਭਾ ਰਹੇ ਆ ਉਹਨਾਂ ਦੇ ਜੀਵਨ ਬਦਲਿਆ ਹੋਵੇ ਤੇ ਦੱਸੋ। ਇਹੋ ਜਿਹੇ ਗੰਦੇ ਗਾਣੇ, ਇਹੋ ਜਿਹੀ ਆਸ਼ਕੀ ਗਾਣਿਆਂ ਫਿਲਮਾਂ ਦੇ ਰਾਹੀਂ ਪਰੋਸਤੀ ਹੈ। ਕਈ ਫਿਲਮਾਂ ਦੇ ਵਿੱਚ ਇਹੋ ਇਹੋ ਜਿਹੇ ਸੀਨ ਸਾਡੇ ਕੋਲ ਆਏ ਕਿ ਲੰਗਰ ਵਰਤਾਉਂਦਿਆਂ ਆਸ਼ਕੀ ਹੋ ਰਹੀ ਹੈ, ਨਿਸ਼ਾਨ ਸਾਹਿਬ ਦੇ ਕੋਲ ਮੱਥਾ ਟੇਕਦਿਆਂ ਆਸ਼ਕੀ ਹੋ ਰਹੀ ਹੈ, ਸੰਗਤ 'ਚ ਬੈਠਿਆਂ ਆਸ਼ਕੀ ਹੋ ਰਹੀ ਹੈ।
ਬਿਲਕੁਲ।
ਵੀ ਯਾਰ ਤੁਸੀਂ ਫਿਲਮਾਂ ਦੇ ਗਾਣਿਆਂ ਦੇ ਵਿੱਚ ਪਹਿਲਾਂ ਕਾਲਜਾਂ ਤੇ ਸਕੂਲਾਂ ਨੂੰ ਆਸ਼ਕੀ ਦੇ ਅੱਡੇ ਬਣਾਇਆ ਸੀ, ਗੁਰੂ ਘਰਾਂ ਨੂੰ ਤਾਂ ਬਖਸ਼ ਦਿਓ ਯਾਰ। ਤੁਸੀਂ ਗੁਰੂ ਘਰਾਂ ਦੇ ਵਿੱਚ ਵੀ ਆਸ਼ਕੀ ਦਿਖਾਉਣੀ ਸ਼ੁਰੂ ਕਰ ਦਿੱਤੀ। ਚੰਗਾ ਮੈਸੇਜ ਦਿੱਤਾ ਜਾ ਸਕਦਾ ਆ। ਬੇਅੰਤ ਸਿੰਘ ਨੂੰ ਮਾਰਿਆ, ਉਹਦੇ ਤੇ ਫਿਲਮ ਬਣਾਓ। ਇੰਦਰਾ ਗਾਂਧੀ ਠੋਕੀ ਆ ਸਿੰਘਾਂ ਨੇ, ਉਹਦੇ ਤੇ ਫਿਲਮ ਬਣਾਓ। ਅਸੀਂ ਪੰਜਾਬ ਦੇ ਪਾਣੀਆਂ ਦੀ ਲੜਾਈ ਕਿਵੇਂ ਲੜੀ ਹੈ, ਕਿਵੇਂ ਬਲਵਿੰਦਰ ਸਿੰਘ ਜਟਾਣੇ ਨੇ ਪੰਜਾਬ ਦੇ ਪਾਣੀ ਰੋਕੇ ਹੈ, ਉਹਦੇ ਤੇ ਫਿਲਮ ਬਣਾਓ। ਨਹੀਂ ਬਣਾਉਣਗੇ ਉਹ। ਅਸੀਂ ਕਹਿੰਦੇ ਹਾਂ ਕਿ ਹਾਂ, ਇੱਕ ਸੀਨ ਦੇ ਵਿੱਚ ਸਿੱਖਿਆ ਦੇ ਦਿੱਤੀ ਕਿ ਸ਼ੁਕਰਾਨੇ ਦੇ ਵਿੱਚ ਰਹੋ, ਸਬਰ ਦੇ ਵਿੱਚ ਰਹੋ, ਤੇ ਨਾਲ ਤੁਹਾਡੇ ਬੱਚਿਆਂ ਨੂੰ ਜਿਹੜੀ ਆਸ਼ਕੀ ਸਿਖਾਤੀ ਉਹ।
ਪੂਰੀ ਫਿਲਮ ਦੇ ਵਿੱਚ ਇਹ ਦੱਸਿਆ ਹੈ ਕਿਵੇਂ ਹੱਥਾਂ 'ਚ ਹੱਥ ਪਾ ਕੇ ਵੀਡੀਓ ਬਣਾਉਣੀ ਹੈ, ਕਿਵੇਂ ਹੱਥਾਂ 'ਚ ਹੱਥ ਪਾ ਕੇ ਸਫ਼ਰ ਅੱਗੇ ਵਿਆਹ ਤੱਕ ਜਾਣਾ ਹੈ। ਐਂਡ ਤੇ ਇਹ ਦੱਸਤਾ ਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਇਹਦਾ ਮਤਲਬ ਇਹ ਤਾਂ ਨਹੀਂ ਨਾ ਪੂਰੀ ਫਿਲਮ ਹੀ ਜਿਹੜੀ ਹੈ ਧਾਰਮਿਕ ਤੇ ਹੈ ਜਾਂ ਸਾਨੂੰ ਸਿਖਾਉਣ ਤੇ ਬਣੀ ਹੈ।
ਤੁਸੀਂ ਇਹ ਦੇਖੋ ਕਿ ਅਸੀਂ ਜਿਸ ਸਮਾਜ ਦਾ ਹਿੱਸਾ, ਜੋ ਫਿਲਮੀ ਪਰਦੇ ਤੇ ਵਾਪਰ ਰਿਹਾ, ਜਦੋਂ ਸਾਡੇ ਘਰ 'ਚ ਵਾਪਰਦੇ ਉਦੋਂ ਅਸੀਂ ਕਿਵੇਂ ਫੈਸਲੇ ਲੈਂਦੇ ਹਾਂ?
ਹੂੰ
ਕਿਹੜਾ ਬਾਪ ਹੈ ਜਿਹੜਾ ਆਪਣੀ ਇੱਜ਼ਤ ਦੇ ਨਾਲ ਸਮਝੌਤਾ ਕਰਦਾ?
ਹੂੰ
ਜੋ ਕੁਝ ਫਿਲਮਾਂ ਦੇ ਪਰਦਿਆਂ ਤੇ ਦਿਖਾਇਆ ਜਾ ਰਿਹਾ ਬੜਾ ਅਫਸੋਸਜਨਕ ਆ। ਮੈਂ ਅੱਜ ਹੀ ਇੱਕ ਪ੍ਰੋਫੈਸਰ ਸਾਹਿਬ ਮਿਲੇ, ਖਾਲਸਾ ਕਾਲਜ ਗਏ ਸੀ, ਤੇ ਉਹ ਕਹਿੰਦੇ ਯਾਰ ਮੈਂ ਪੰਜਾਬੀ ਪੜ੍ਹਾ ਰਿਹਾ ਤੇ ਮੇਰੇ ਲਈ ਬੜੀ ਦੁੱਖ ਦੀ ਗੱਲ ਆ।
ਜੀ।
ਮੈਂ ਕਿਹਾ ਕੀ ਪੜ੍ਹਾ ਰਹੇ ਹੋ? ਕਹਿੰਦੇ ਬਲਵੰਤ ਗਾਰਗੀ ਨੇ ਜਿਹੜੀ ਮਹਾਨ ਕਲਾਕਾਰਾਂ ਦੇ ਉੱਤੇ ਕਿਤਾਬ ਲਿਖੀ ਹੈ, ਉਹਦੇ 'ਚੋਂ ਲਿਖ ਰਹੇ ਅੰਮ੍ਰਿਤਾ ਸ਼ੇਰਗਿੱਲ ਬਾਰੇ ਕਿ ਉਹ ਇਹੋ ਜਿਹੀ ਖੁੱਲ੍ਹੇ ਵਿਚਾਰਾਂ ਵਾਲੀ ਔਰਤ ਹੈ, ਉਹਨੇ ਇਸ ਤਰ੍ਹਾਂ ਦੀਆਂ ਪੇਂਟਿੰਗਸ ਬਣਾਈਆਂ, ਔਰਤਾਂ ਦੀਆਂ ਛਾਤੀਆਂ ਬਾਰੇ ਉਹਨੇ ਪੇਂਟਿੰਗਸ ਬਣਾਈਆਂ, ਉਹਦੇ 'ਤੇ ਆਪਣੇ ਵਿਊ ਦਿੱਤੇ, ਉਹਦੇ ਖੁੱਲ੍ਹੇ ਵਿਚਾਰ ਨੇ। ਤੇ ਉਹ ਕਹਿੰਦੇ ਵੀ ਇਹੋ ਜਿਹੇ ਵਿਚਾਰ ਤਾਂ ਜੇ ਅਸੀਂ ਸਮਾਜ 'ਚ ਰੱਖੀਏ ਵੀ ਖੁੱਲ੍ਹੇ ਵਿਚਾਰ ਤਾਂ ਇਸ ਤਰ੍ਹਾਂ ਦੇ ਤੇ ਨਹੀਂ ਹੁੰਦੇ, ਇਹ ਤਾਂ ਬੜੇ ਬਦਚਲਣ ਔਰਤ ਵਾਲੇ ਵਿਚਾਰ ਹੁੰਦੇ ਆ। ਪਰ ਉਹ ਸਾਡੇ ਬੱਚੇ, ਸਾਡੀਆਂ ਧੀਆਂ ਜਦੋਂ ਪੜ੍ਹਨਗੀਆਂ ਉਹ ਕਹਿਣਗੀਆਂ ਹਾਂਜੀ ਅਸੀਂ ਵੀ ਅੰਮ੍ਰਿਤਾ ਸ਼ੇਰਗਿੱਲ ਵਰਗੀ ਗੱਲ ਕਰਨੀ ਹੈ, ਅਸੀਂ ਵੀ ਉਹੀ ਬਣਨਾ। ਤੇ ਉਹ ਕੀ ਕਰ ਰਹੀ ਹੈ? ਇਹ ਪੜ੍ਹਾਇਆ ਜਾ ਰਿਹਾ ਕਿ ਉਹਦੇ ਖੁੱਲ੍ਹੇ ਵਿਚਾਰ ਤਾਂ ਨੇ ਕਿਉਂਕਿ ਉਹ ਛਾਤੀਆਂ ਬਾਰੇ ਗੱਲ ਕਰਦੀ, ਉਹੀ ਪੇਂਟਿੰਗਸ ਬਣਾਉਂਦੀ ਕਿ ਢਿੱਲੀਆਂ ਕੱਸੀਆਂ ਕਿਵੇਂ ਆ।
ਇਹ ਸਾਨੂੰ ਪਰੋਸਿਆ ਜਾ ਰਿਹਾ।
ਜੀ।
ਕਲਚਰ ਦੇ ਵਿੱਚ ਵਿਗਾੜ ਕਿਵੇਂ ਪਾਏ ਜਾ ਸਕਦੇ ਆ? ਗੀਤਾਂ ਰਾਹੀਂ, ਲਿਖਤਾਂ ਰਾਹੀਂ, ਪਰਦੇ ਰਾਹੀਂ, ਮੀਡੀਆ ਰਾਹੀਂ।
ਬਿਲਕੁਲ।
ਮੀਡੀਆ ਕੱਲਾ ਆ ਮਾਈਕ ਵਾਲਾ ਮੀਡੀਆ ਨਹੀਂ ਹੈ, ਇੱਕ ਪਾਰਟ ਆ ਮੀਡੀਆ ਦਾ।
ਜੀ।
ਤੁਸੀਂ ਇੱਕ ਪਾਰਟ ਹੋ ਮੀਡੀਆ ਦੇ।
ਜੀ।
ਫਿਲਮਾਂ ਵੀ ਮੀਡੀਆ ਨੇ, ਕਿਤਾਬਾਂ ਵੀ ਮੀਡੀਆ ਨੇ। ਜਿਹੜੀ ਚੀਜ਼ ਜਨਤਾ ਦੇ ਵਿੱਚ ਤੇ ਮੈਸੇਜ ਦੇਣ ਵਾਲੇ ਦੇ ਵਿੱਚ ਸਾਧਨ ਬਣੇ, ਉਹਨੂੰ ਮੀਡੀਆ ਕਹਿੰਦੇ ਆ।
ਜੀ।
ਉਹ ਅਖਬਾਰ ਵੀ ਹੋ ਸਕਦੀ ਹੈ, ਉਹ ਸੋਸ਼ਲ ਮੀਡੀਆ ਦੀਆਂ ਪੋਸਟਾਂ ਵੀ ਹੋ ਸਕਦੀਆਂ ਜਿਹੜੀਆਂ ਮਾਧਿਅਮ ਬਣਦੀਆਂ।
ਬਿਲਕੁਲ।
ਐਵੇਂ ਹੀ ਫਿਲਮਾਂ ਵੀ ਇੱਕ ਮਾਧਿਅਮ ਨੇ। ਤੇ ਸਟੇਟ ਇਹੀ ਚਾਹੁੰਦੀ ਹੈ ਕਿ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹੋ ਜਿਹਾ ਕਲਚਰ ਪਰੋਸਿਆ ਜਾਏ। ਅਸੀਂ ਇਸ ਚੀਜ਼ ਦੀ ਸੰਭਾਵਨਾ ਮੰਨਦੇ ਹਾਂ ਕਿ ਸੰਗਤ ਤਾਂ ਬੜੀ ਵੱਡੀ ਗੱਲ ਹੈ ਗੁਰਮਤਿ ਗੁਰਬਾਣੀ ਮੁਤਾਬਕ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ।
ਜੀ।
ਜਿਹਦੇ ਵੱਡੇ ਭਾਗ ਨੇ ਉਹ ਸੰਗਤ ਦੀ ਪ੍ਰਾਪਤੀ ਕਰਦਾ। ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ। ਵੀ ਸਤ ਸੰਗਤ ਉਹ ਹੈ ਜਿੱਥੇ ਨਾਮ ਦੀ ਗੱਲ ਹੁੰਦੀ, ਤੇ ਇਹ ਸੰਗਤ ਹੈ ਜਿੱਥੇ ਆਸ਼ਕੀ ਹੋ ਰਹੀ ਫਿਲਮਾਂ 'ਚ ਦਿਖਾਇਆ ਜਾ ਰਿਹਾ।
ਅੱਛਾ, ਸ਼ਾਇਦ ਤੁਸੀਂ ਵੀ ਦਰਬਾਰ ਸਾਹਿਬ ਜਾ ਕੇ ਇਹ ਤਸਵੀਰਾਂ ਕੈਦ ਕਰਦੇ ਹੋ ਜਦੋਂ ਹੁਕਮ ਨਹੀਂ ਸੀ ਜਾਰੀ ਹੋਇਆ। ਹੁਕਮ ਜਾਰੀ ਹੋਇਆ, ਅਸੀਂ ਖੁਦ ਸਮਝਣੀਆਂ ਚੀਜ਼ਾਂ ਸ਼ੁਰੂ ਕੀਤੀਆਂ ਕਿ ਸਾਡੇ ਜਥੇਦਾਰ ਸਾਹਿਬ ਦਾ ਹੁਕਮ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਸੇਵਾਦਾਰ ਹੈ, ਉਹਨਾਂ ਨੇ ਸਾਨੂੰ ਹੁਕਮ ਲਾਇਆ ਤੇ ਸਾਨੂੰ ਮੰਨਣਾ ਪੈਣਾ। ਕਿ Jass Bajwa, Amrit Maan, ਨੀਰੂ ਬਾਜਵਾ ਚਾਹੇ ਲਾ ਲਈਏ, ਅਸੀਂ ਸਰਦਾਰਾਂ ਦੇ ਪਰਿਵਾਰ ਚੋਂ। ਜੇਕਰ ਕੱਲ Jass Bajwa, Amrit Maan ਉੱਥੇ ਆਏ ਆ, ਪੱਗਾਂ ਦੇ ਵਿੱਚ ਸਿਰ ਫਸਾਇਆ, ਕਿ ਇੰਨਾ ਨਹੀਂ ਸੀ ਪਤਾ ਕਿ ਸਾਡਾ ਤਖਤ ਹੈਗਾ ਜਿੱਥੋਂ ਹੁਕਮ ਜਾਰੀ ਹੋਇਆ, ਉਹ ਵੀ ਮੰਨਣਾ ਪੈਣਾ। ਪ੍ਰੋਫੈਸ਼ਨਲ ਤਰੀਕੇ ਨਾਲ ਉਹਨਾਂ ਦੀ ਅੰਦਰ ਵੀਡੀਓ ਸ਼ੂਟ ਹੁੰਦੀ ਹੈ, ਹਾਲਾਂਕਿ ਇੱਥੋਂ ਤੱਕ ਮੀਡੀਆ ਵੀ ਅੰਦਰ ਜਾ ਕੇ ਉਦੋਂ ਸ਼ੂਟ ਕਰਦਾ, ਪਰ ਜੇ ਆਮ ਸੇਵਾਦਾਰ ਉੱਥੇ ਫੋਟੋ ਖਿੱਚੇ, ਆਮ ਸੰਗਤ ਉੱਥੇ ਫੋਟੋ ਖਿੱਚੇ, ਤਾਂ ਬਰਸ਼ੇ ਵਾਲੇ ਲਾਗੇ ਆ ਜਾਂਦੇ ਆ ਕਿ ਉਦੋਂ ਕੋਈ ਰੋਕਣ ਵਾਲਾ ਸੀਗਾ ਨਹੀਂ ਜੀ।
ਇਹ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਉੱਤੇ ਸਵਾਲ ਖੜਾ ਹੁੰਦਾ ਹੈ। ਜਥੇਦਾਰ ਸਾਹਿਬ ਨੇ ਆਦੇਸ਼ ਦੇ ਦਿੱਤਾ ਜਿਹੜਾ ਕੌਮ ਨੇ ਇੰਪਲੀਮੈਂਟ ਕਰਨਾ ਹੈ, ਪਰ ਐਸਜੀਪੀਸੀ ਦੇ ਮੈਨੇਜਰ, ਸਕੱਤਰ ਤੇ ਸੁਰੱਖਿਆ ਦਸਤੇ ਵਾਲੇ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕੰਪਲੈਕਸ ਦੇ ਅੰਦਰ ਜਿਹੜੀ ਮਰਿਆਦਾ ਉਹਦਾ ਖਿਆਲ ਰੱਖਣਾ।
ਜੀ।
ਮੈਂ ਵੀ ਅਕਸਰ ਕਈ ਵਾਰੀ ਦੇਖਿਆ ਕੋਈ ਆਮ ਬੰਦਾ ਫੋਟੋ ਖਿੱਚਣ ਦੀ ਕੋਸ਼ਿਸ਼ ਕਰਦਾ ਤੇ ਸੇਵਾਦਾਰ ਰੋਕਦੇ ਆ, ਜਿਹੜੇ ਕਿ ਬੜੀ ਚੰਗੀ ਗੱਲ ਆ, ਰੋਕਣਾ ਵੀ ਚਾਹੀਦਾ।
ਬਿਲਕੁਲ। ਜੀ। ਜੀ।
ਪਰ ਜਦੋਂ ਇਹੋ ਜਿਹੇ ਬੰਦਿਆਂ ਨੂੰ ਲਿਆ ਕੇ ਅਸੀਂ ਉਹਨਾਂ ਦੀਆਂ ਮੀਡੀਆ ਦੇ ਉੱਤੇ ਬਾਈਟਾਂ ਚੱਲਣਗੀਆਂ, ਉਹਨਾਂ ਦੇ ਮੱਥੇ ਟੇਕਦਿਆਂ, ਪਰਿਕਰਮਾ ਕਰਦਿਆਂ, ਫਿਰ ਥਾਂ ਥਾਂ ਤੁਰੇ ਫਿਰਦਿਆਂ ਉਹਨਾਂ ਦੀਆਂ ਵੀਡੀਓ ਪੈਣਗੀਆਂ, ਤੇ ਉਹ ਆਮ ਬੰਦਾ ਤੇ ਫਿਰ ਇਤਰਾਜ਼ ਕਰੂਗਾ ਨਾ।
ਵੀਆਈਪੀ ਕਲਚਰ ਹੈ ਜੀ।
ਫਿਰ ਆਮ ਬੰਦਾ ਤੇ ਆਖੂਗਾ ਨਾ ਵੀ ਸਾਡੇ ਕੋਲ ਯਾਰ ਸਾਡਾ ਕੈਮਰਾ ਬੰਦ ਕਰਤਾ, ਦੂਜਿਆਂ ਦਾ ਕਿਉਂ ਨਹੀਂ?
ਹੂੰ।
ਆ ਪਰਸੋਂ ਦਾਦੂਵਾਲ ਸਾਹਿਬ ਆਏ ਆ ਤੇ ਇੱਕ ਜਗਮਾਲ ਵਾਲੀ ਕੋਈ ਡੇਰਾ ਇਸ ਤਰ੍ਹਾਂ ਦਾ, ਉਹਦਾ ਕੋਈ ਮੁਖੀ ਬਣਾਇਆ ਤੇ ਉਹਨਾਂ ਦੀ ਪੂਰੀ ਫਿਲਮ ਚਲਾਈ ਆ ਪਰਿਕਰਮਾ ਚ ਉਤਰਦਿਆਂ ਦੀ, ਪਰਿਕਰਮਾ ਚ ਮੱਥਾ ਟੇਕਦਿਆਂ ਕੱਲੇ ਕੱਲੇ ਸਥਾਨ ਦੀ, ਹਨਾ।
ਬਿਲਕੁਲ। ਜੀ। ਬਿਲਕੁਲ ਜੀ। ਹੂੰ।
ਇਹ ਚੀਜ਼ਾਂ ਵੀ ਦੁਖਦਾਇਕ ਨੇ ਕਿ ਬਰਾਬਰਤਾ ਤਾਂ ਸਾਰਿਆਂ ਲਈ ਹੋਣੀ ਚਾਹੀਦੀ ਹੈ। ਕੋਈ ਆਮ ਬੰਦਾ ਉੱਥੇ ਜੇ ਫਿਲਮ ਨਹੀਂ ਬਣਾ ਸਕਦਾ, ਰੀਲ ਨਹੀਂ ਬਣਾ ਸਕਦਾ, ਤੇ ਇਹ ਕਿਉਂ ਬਣਾ ਸਕਦੇ ਆ?
ਇਹ ਰੂਹਾਨੀਅਤ ਦਾ ਕੇਂਦਰ ਆ। ਤੁਸੀਂ ਯਾਰ ਆਪਣੀ ਇੱਥੇ ਮਸ਼ਹੂਰੀ ਕਰਵਾਉਣ ਵਾਸਤੇ ਥੋੜ੍ਹੀ ਆਏ ਹੋ। ਸੇਵਾ ਕਰੋ, ਦਰਸ਼ਨ ਕਰੋ ਸਤਿਗੁਰੂ ਸਾਹਿਬ ਜੀ ਦੇ, ਇਹ ਵੱਡੀ ਦਾਤ ਆ। ਪਰ ਆ ਫਿਲਮਾਂ ਦੀ ਪ੍ਰਮੋਸ਼ਨ ਦੇ ਵਾਸਤੇ ਤਾਂ ਸਪੈਸ਼ਲ ਹੁਕਮਨਾਮਾ ਸਾਹਿਬ ਜਥੇਦਾਰ ਸਾਹਿਬ ਵੱਲੋਂ ਆਇਆ, ਤੇ ਇਹਦੇ ਉੱਤੇ ਮੈਨੂੰ ਲੱਗਦਾ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ
ਹਾਂ, ਜੇ ਤੁਸੀਂ ਕਿਸੇ ਪਾਵਨ ਸਥਾਨ ਦੇ ਦਰਸ਼ਨ ਕਰਵਾਉਣੇ ਆ, ਤੁਸੀਂ ਉਹ ਕਰਵਾ ਸਕਦੇ ਹੋ। ਲੋਕ ਤਸਵੀਰਾਂ ਖਿੱਚ ਕੇ ਲੈ ਕੇ ਜਾਂਦੇ ਆ ਘਰੋਂ ਘਰੀ ਆਪਣੇ ਪਰਿਵਾਰਾਂ ਨੂੰ ਦਰਸ਼ਨ ਕਰਾਉਣ ਵਾਸਤੇ।
ਬਿਲਕੁਲ
ਤਖਤ ਸਾਹਿਬ ਦੀ ਵੀਡੀਓ ਬਣਾ ਲਈ, ਸ਼ਸਤਰਾਂ ਦੀ ਵੀਡੀਓ ਬਣਾ ਲਈ।
ਜੀ
ਪਰ ਇੱਕ ਬੜਾ ਨਾ ਟ੍ਰੈਂਡ ਚੱਲਿਆ ਹੋਇਆ, ਕਮਾਲ ਦੀ ਗੱਲ ਮੈਂ ਦੱਸਦਾ।
ਹੂੰ
ਸ਼ਾਮ ਨੂੰ ਜਦੋਂ ਪਾਲਕੀ ਸਾਹਿਬ ਸੱਚਖੰਡ ਸਾਹਿਬ ਤੋਂ ਅਕਾਲ ਤਖਤ ਸਾਹਿਬ ਨੂੰ ਆਉਂਦੀ ਹੈ, ਤੇ ਉੱਥੇ ਤੁਸੀਂ ਦੇਖਿਓ ਕਿ ਜਿੰਨੇ ਸਿਰ ਹੋਣਗੇ ਓਨੇ ਮੋਬਾਈਲ ਤਾਂ ਹੋਣਗੇ।
ਜੀ ਬਿਲਕੁਲ, ਆਸਥਾ ਨਹੀਂ ਹੁੰਦੀ।
ਇਹ ਕਿਉਂ ਨਿਕਲਦਾ? ਮੈਂ ਸਾਈਕੋਲੋਜੀ ਦਾ ਸਟੂਡੈਂਟ ਹਾਂ ਤੇ ਇਹਨੂੰ ਕਹਿੰਦੇ ਆ ਓਵਰ ਐਕਸਾਈਟਮੈਂਟ। ਅਸੀਂ ਐਕਸਾਈਟ ਹੁੰਨੇ ਆ, ਜਿਹੜਾ ਅਲੌਕਿਕ ਝਲਕਾਰਾ ਕੋਈ ਵੀ ਦਿਖਦਾ, ਅਸੀਂ ਤਾਂ ਉਹਦਾ ਫੋਨ ਕੱਢ ਲੈਂਦੇ ਆ, ਕੈਮਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ ਬਿਲਕੁਲ
ਕਦੇ ਯਾਰ ਉਹਨੂੰ ਆਪਣੇ ਨੇਤਰਾਂ 'ਚ ਕੈਦ ਕਰੋ ਤੇ ਫਿਰ ਧਿਆਨ ਲਾ ਕੇ ਉਹ ਦਰਸ਼ਨ ਕਰਨ ਦੀ ਕੋਸ਼ਿਸ਼ ਕਰੋ, ਉਹਦਾ ਆਨੰਦ ਵੱਖਰਾ ਕਿ ਪਾਲਕੀ 'ਚ ਸਤਿਗੁਰੂ ਜੀ ਇਸ ਤਰ੍ਹਾਂ ਆਏ, ਧਿਆਨ ਦੇ ਨਾਲ ਦੇਖਿਆ, ਜਾ ਕੇ ਬਹਿ ਗਏ ਘਰੇ। ਫਿਰ ਦਰਸ਼ਨ ਕਰਨਾ ਚਾਹੁੰਦੇ ਹੋ, ਚੌਂਕੜਾ ਲਾਓ, ਧਿਆਨ ਲਾਓ, ਉਵੇਂ ਹੀ ਉਵੇਂ ਪਾਲਕੀ ਸਾਹਿਬ ਆ ਰਹੀ, ਉਵੇਂ ਗੁਰੂ ਸਾਹਿਬ ਆ ਰਹੇ। ਅਸੀਂ ਕੀ ਕਰਦੇ ਹਾਂ? ਵੀਡੀਓ ਬਣਾਉਂਦੇ ਹਾਂ, ਵੇਖਦੇ ਨਹੀਂ।
ਜੀ।
ਇਹ ਸੌ ਪਰਸੈਂਟ, ਨੱਬੇ ਨੜਿਨਵੇਂ ਨਹੀਂ ਕਹੂੰਗਾ, ਸੌ ਪਰਸੈਂਟ ਆ।
ਜੀ ਬਿਲਕੁਲ
ਜਿੰਨੇ ਬੰਦੇ ਵੀਡੀਓ ਬਣਾਉਂਦੇ ਆ, ਜਾਂ ਤਾਂ ਸੈਂਡ ਕਰ ਦੇਣਗੇ ਸਾਰਿਆਂ ਨੂੰ, ਉਹਨਾਂ ਵੀ ਨਹੀਂ ਵੇਖਣੀਆਂ, ਡਾਊਨਲੋਡ ਕਰਨੀਆਂ, ਮਾੜਾ ਜਿਹਾ ਦੇਖਿਆ, ਸਾਰੀਆਂ ਡਿਲੀਟ ਕਰ ਦੇਣੀਆਂ, ਤੇ ਆਪ ਵੀ ਪੁਰਾਣੀਆਂ ਡਿਲੀਟ ਕਰੀ ਜਾਣੀਆਂ ਤੇ ਅੱਗੇ ਦੇ ਅੱਗੇ ਆਈ ਜਾਣੀਆਂ। ਉਹਦੇ ਨਾਲ ਕੀ ਹੁੰਦਾ ਕਿ ਅਸੀਂ ਜਿਹੜਾ ਅਲੌਕਿਕ ਵਰਤਾਰਾ ਸਾਹਮਣੇ ਅੱਖਾਂ ਦੇ ਨਾਲ ਦੇਖਣਾ, ਉਹਦੇ ਤੋਂ ਵਾਂਝੇ ਹੋ ਜਾਂਦੇ।
ਬਿਲਕੁਲ
ਅਸੀਂ ਨਕਲ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੱਤਾ, ਆਪਣੇ ਫੋਨ ਦੇ ਵਿੱਚ ਭਰਨ ਦੀ ਕੋਸ਼ਿਸ਼ ਕਰਦੇ ਹਾਂ। ਫੋਨ ਦੀ ਮੈਮਰੀ ਜਿਹੜੀ ਹੈ ਸਥਾਈ ਥੋੜ੍ਹੀ ਹੈ, ਦਰਸ਼ਨ ਤਾਂ ਉਹ ਨੇ ਜਿਹੜੇ ਤੁਸੀਂ ਅੱਖਾਂ ਦੇ ਨਾਲ ਇੱਕ ਵਾਰੀ ਦੇਖ ਲਏ।
ਜੀ।
ਇਹ ਰੁਝਾਨ ਵੀ ਬੰਦ ਹੋਣਾ ਚਾਹੀਦਾ, ਸਿੱਖਾਂ ਨੂੰ ਸਮਝਣਾ ਚਾਹੀਦਾ। ਸਿੱਖਾਂ ਦਾ ਜਥੇਦਾਰ ਇਹ ਕਹੇ ਕਿ ਭਾਈ ਸੰਗਤ ਚ ਆਏ ਹੋ, ਫੋਨ ਦੀ ਵਰਤੋਂ ਨਾ ਕਰੋ, ਤੇ ਸਾਡੇ ਲਈ ਕਿੱਡੀ ਮਾੜੀ ਗੱਲ ਹੋ ਸਕਦੀ ਹੈ ਕਿ ਅਸੀਂ ਸੰਗਤ 'ਚ ਜਾ ਕੇ ਸਾਨੂੰ ਸੰਗਤ ਦੀ ਮਰਿਆਦਾ ਦਾ ਨਹੀਂ ਪਤਾ।
ਪਰ ਇਹ ਗਾਇਕਾ ਐਕਟਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ ਬੀਤੇ ਦਿਨ ਹੋਇਆ ਹੈ? ਲੱਗਦਾ ਨਹੀਂ ਜੀ?
ਮਸਲਾ ਇਹ ਹੈ ਕਿ ਸਿੱਖੀ ਰਹਿਤ ਆ, ਸਿੱਖੀ ਰਹਿਤ ਆ, ਸਿੱਖੀ ਸਿੱਖਾਂ ਦੇ ਘਰ ਜੰਮ ਲੈਣਾ ਇਹ ਸਿੱਖ ਹੋਣਾ ਨਹੀਂ ਹੈ, ਇਹ ਸਾਨੂੰ ਭੁਲੇਖਾ ਕੱਢ ਦੇਣਾ ਚਾਹੀਦਾ। ਮਹਾਰਾਜ ਪਾਤਸ਼ਾਹ ਦਾ ਬੜਾ ਸਖਤ ਤੇ ਕਰੜਾ ਫਰਮਾਨ ਆ, ਰਹਿਤ ਬਿਨਾ ਨਹਿ ਸਿੱਖ ਅਖਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੋ ਆਵੈ ਲਾਜਾ। ਨਾਟਕ ਚੇਟਕ ਡਰਾਮੇ ਕਰਨੇ, ਜਿਹੜੇ ਪਰਮੇਸ਼ਰ ਦੀ ਬੰਦਗੀ ਦੇ ਰਾਹ ਦੇ ਉੱਤੇ ਚੱਲਦੇ ਆ, ਉਹਨਾਂ ਨੂੰ ਇਹ ਚੀਜ਼ ਕਰਦਿਆਂ ਸ਼ਰਮ ਆਉਂਦੀ, ਸੰਗ ਆਉਂਦੀ ਆ। ਸਿੱਖੀ ਰਹਿਤ ਹੈ, ਜਿਹੜਾ ਰਹਿਤ ਦੇ ਵਿੱਚ ਉਹ ਸਿੱਖ ਨਹੀਂ। ਅਸੀਂ ਅੰਮ੍ਰਿਤ ਮਾਨ ਦੇ ਵਿੱਚੋਂ, Jass Bajwa ਜਾਂ ਨੀਰੂ ਬਾਜਵਾ ਦੇ ਵਿੱਚੋਂ ਸਿੱਖੀ ਕਿਰਦਾਰ ਕਿਹੜੇ ਹਿਸਾਬ ਨਾਲ ਦੇਖ ਰਹੇ ਹਾਂ ਕਿ ਉਹ ਸਿੱਖਾਂ ਦੇ ਘਰ ਜੰਮ ਕੇ ਤੇ ਉਹ ਸਿੱਖ ਨੇ?
ਸਿੱਖੀ ਤਾਂ ਰਹਿਤ ਦੀ ਆ। ਅੱਜ ਤੁਸੀਂ ਖੰਡੇ ਬਾਟੇ ਦੀ ਪੌਲ ਲੈ ਲਈ, ਚਾਰ ਬੱਜਰ ਕੁਰਹਿਤਾਂ ਨੇ, ਹੁੱਕਾ ਹਜਾਮ ਹਲਾਲੋ ਹਰਾਮ, ਚੌਵਾਂ ਚੋਂ ਇੱਕ ਵੀ ਕਰ ਲਈ ਤੁਸੀਂ ਸਿੱਖੀ ਤੋਂ ਖਾਰਜ ਹੋ ਜਾਂਦੇ ਹੋ, ਤੁਹਾਨੂੰ ਦੁਬਾਰੇ ਅੰਮ੍ਰਿਤ ਛਕਣਾ ਪੈਂਦਾ।
ਜੀ।
ਜਿੰਨਾ ਚਿਰ ਤੁਸੀਂ ਸੁਧਾਈ ਨਹੀਂ ਕਰਾਉਂਦੇ, ਓਨਾ ਚਿਰ ਤੱਕ ਤੁਸੀਂ ਕਿਸੇ ਵੱਡੀ ਸੇਵਾ 'ਚ ਨਹੀਂ ਲੱਗ ਸਕਦੇ। ਸਿੱਖੀ ਰਹੁ ਰੀਤ ਮੁਤਾਬਕ ਅਸੀਂ ਇਹਨਾਂ 'ਚ ਦੇਖਣ ਲੱਗ ਗਏ, ਇਹ ਲੋਕ ਤਾਂ ਕਲਾਕਾਰ ਲੋਕ ਨੇ, ਇਹ ਅਸਲੀਅਤ ਕੁਝ ਹੋਰ ਹੁੰਦੀ ਹੈ, ਪਰਦੇ ਤੇ ਬੰਦਾ ਕੁਝ ਹੋਰ ਹੁੰਦਾ। ਜਿਹੜਾ ਪਰਦੇ ਤੇ ਨਾਇਕ ਹੋਵੇ, ਹੋ ਸਕਦਾ ਰੀਅਲ ਜ਼ਿੰਦਗੀ ਦੇ ਵਿੱਚ ਉਹਦੇ ਤੋਂ ਵੱਡਾ ਖਲਨਾਇਕ ਕੋਈ ਨਾ ਹੋਵੇ, ਤੇ ਜਿਹੜੇ ਬੰਦੇ ਨੂੰ ਪਰਦੇ ਤੇ ਖਲਨਾਇਕ ਦਿਖਾਇਆ ਜਾ ਰਿਹਾ, ਉਹ ਅਸਲੀ ਜ਼ਿੰਦਗੀ 'ਚ ਨਾਇਕ ਹੋਵੇ, ਉਹਨੇ ਕਿਤੇ ਨਾ ਕਿਤੇ ਹੋ ਸਕਦਾ ਚੰਗਾ ਕੰਮ ਕੀਤਾ ਹੋਵੇ।
ਜੀ।
ਅਸੀਂ ਇਹਨਾਂ ਦੇ ਕੋਲੋਂ ਸਿੱਖੀ ਦੇ ਪ੍ਰਚਾਰ ਦੀ ਆਸ ਨਹੀਂ ਲਾਉਣੀ ਚਾਹੀਦੀ ਸਾਨੂੰ ਵੀ ਸ਼ਾਇਦ ਸਿੱਖਾਂ ਨੂੰ ਇਹ ਸੇਧ ਦੇਣਗੇ। ਕੌਣ ਨੇ ਸਿੱਖਾਂ ਨੂੰ ਸੇਧ ਦੇਣ ਵਾਲੇ? ਜਿਨ੍ਹਾਂ ਦੀ ਆਪਣੀ ਰਹਿਤ ਨਹੀਂ ਹੈ, ਜਿਨ੍ਹਾਂ ਦਾ ਆਪਣਾ ਮੂੰਹ ਮੱਥਾ ਸਿੱਖੀ ਵਾਲਾ ਨਹੀਂ ਹੈ, ਜਿਨ੍ਹਾਂ ਨੇ ਲੱਚਰ ਗਾਉਣਾ ਆ। ਲੱਚਰਤਾ ਇਕੱਲੇ ਉਹ ਨੰਗੇ ਸ਼ਬਦ ਨਹੀਂ ਹੁੰਦੇ, ਲੱਚਰਤਾ ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਜਦੋਂ ਉਹਨਾਂ ਤੇ ਸਵਾਲ ਖੜਾ ਹੁੰਦਾ, ਉਹ ਵੀ ਲੱਚਰਤਾ। ਅਸੀਂ ਤਾਂ ਉਹ ਲੋਕ ਆ ਕਿ ਜਿਹੜੇ ਧੀਆਂ ਭੈਣਾਂ ਨੂੰ ਦੇਖ ਕੇ ਅੱਖ ਨੀਵੀਂ ਕਰਨ ਵਾਲੇ ਆ, ਸੰਗ ਮੰਨਣ ਵਾਲੇ ਆ, ਸਿਰ ਢੱਕਣ ਵਾਲੇ ਆ।
ਜੀ ਬਿਲਕੁਲ
ਪੁਰਾਣੇ ਬਜ਼ੁਰਗ ਜਦੋਂ ਕਿਤੇ ਖੜੇ ਹੋਣ ਨਾ ਤੇ ਧੀਆਂ ਭੈਣਾਂ ਘੁੰਡ ਕੱਢ ਲੈਂਦੀਆਂ ਸਨ, ਸਿਰ ਤੇ ਲੈ ਲੈਣੀ ਕਿ ਹਾਂ, ਇਹ ਨਿਸ਼ਾਨੀ ਨਹੀਂ ਸੀ ਵੀ ਉਹ ਬੁੱਢੇ ਲੁੱਚੇ ਸੀਗੇ ਨਾ, ਇਹ ਇੱਜ਼ਤ ਦੀ ਨਿਸ਼ਾਨੀ ਸੀ, ਉਹਨਾਂ ਦਾ ਸਤਿਕਾਰ ਸੀ।
ਜੀ ਬਿਲਕੁਲ ਸਤਕਾਰ,
ਤੇ ਉਹਨਾਂ ਨੇ ਵੀ ਅੱਖ ਜਿਹੜੀ ਆ ਉਹ ਨੀਵੀਂ ਕਰ ਲੈਣੀ ਕਿ ਸਾਡੀ ਧੀ ਭੈਣ, ਸਾਡੀ ਬੱਚੀ ਲੰਘ ਰਹੀ ਹੈ। ਤੇ ਅੱਜ ਮੈਂ ਇੱਕ ਵੀਡੀਓ ਦੇਖੀ ਕਾਲਜ ਦੀ, ਸ਼ਾਇਦ ਪਟਿਆਲੇ ਦਾ ਕਾਲਜ ਆ, ਉਹ ਦੋਵੇਂ ਪਾਸੇ ਰਸਤੇ ਤੇ ਮੁੰਡੇ ਬੈਠੇ ਆ, ਪੱਗਾਂ ਉਹਨਾਂ ਨੇ ਬੰਨੀਆਂ, ਵਿਚਕਾਰ ਕੁੜੀਆਂ ਲੰਘ ਰਹੀਆਂ। ਕਿੱਡੀ ਦੁੱਖ ਦੀ ਗੱਲ ਆ। ਉਹ ਕਿੱਥੋਂ ਕਲਚਰ ਆਇਆ ਵੀ ਕਾਲਜ ਦੇ ਵਿੱਚ ਮੁੰਡਿਆਂ ਨੇ ਜਾਣਾ ਤੇ ਇਕੱਲੀਆਂ ਕੁੜੀਆਂ ਵੇਖਣ ਜਾਣਾ? ਇਹਨਾਂ ਫਿਲਮਾਂ ਤੋਂ, ਇਹਨਾਂ ਗਾਣਿਆਂ ਤੋਂ। ਕਿਸੇ ਮਾਂ ਪਿਓ ਨੇ ਤੇ ਨਹੀਂ ਸਿਖਾਇਆ ਗੱਲ। ਫਿਲਮਾਂ ਦੇਖੀਆਂ ਨਾ ਕਿ ਫਿਲਮਾਂ ਦੇ ਵਿੱਚ ਮੁੰਡੇ ਇਸ ਤਰ੍ਹਾਂ ਬਹਿੰਦੇ ਆ, ਕੁੜੀਆਂ ਨੂੰ ਤਾੜਦੇ ਆ ਸਾਰੀ ਦਿਹਾੜੀ, ਫਲਾਣੀ ਐਵੇਂ ਲੰਘ ਗਈ, ਫਲਾਣੀ ਐਵੇਂ ਲੰਘ ਗਈ।
ਬਿਲਕੁਲ।
ਤੇ ਇਹ ਫਿਲਮਾਂ ਨੇ, ਇਹ ਮੀਡੀਏ ਨੇ ਜੋ ਸਾਡੇ ਸਮਾਜ ਦੇ ਵਿੱਚ ਐਥੀਕਲੀ ਸਾਨੂੰ ਨੀਵੇਂ ਸੁੱਟਿਆ ਵਾ, ਇਹ ਕੋਈ ਸਿੱਖਾਂ ਵਾਲਾ ਪੰਜਾਬੀਆਂ ਵਾਲਾ ਕਿਰਦਾਰ ਨਹੀਂ।
ਇੱਕ ਇੱਕ ਸਿੱਖ ਹੋਣ ਦੇ ਨਾਤੇ ਇਹ ਸਵਾਲ ਆਉਂਦਾ ਹੈ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਜਦ Jass Bajwa ਇਹ ਆਖਦਾ ਮੈਨੂੰ ਖਾਸ ਤੌਰ ਤੇ ਗੁਰੂ ਸਾਹਿਬਾਨ ਨੇ ਇੱਥੇ ਇਹ ਫਿਲਮ ਕਰਕੇ ਬੁਲਾਇਆ, ਇਸ ਫਿਲਮ ਕਰਕੇ ਅਸੀਂ ਆਏ ਹਾਂ, ਪਰਮਾਤਮਾ ਮਿਹਰ ਕਰੇ ਅਗਲੇ ਸਾਲ ਜਾਂ ਅਗਲੀ ਵਾਰ ਫੇਰ ਆਵਾਂਗੇ। ਉਹਨਾਂ ਦੇ ਕਹਿਣ ਦਾ ਭਾਵ ਜਦੋਂ ਅਗਲੀ ਵਾਰ ਫਿਲਮ ਆਏਗੀ, ਜੇਕਰ ਉਹ ਇਸ ਤੋਂ ਬਾਅਦ ਇਹ ਬਿਆਨ ਦਿੰਦੇ ਆ ਕਿ ਅਸੀਂ ਫਿਲਮ ਤੇ ਪ੍ਰਮੋਟ ਕਰਨ ਨਹੀਂ ਸੀ ਆਏ, ਫਿਰ ਤੁਹਾਨੂੰ ਦਰਬਾਰ ਸਾਹਿਬ ਦੀ ਜਾਂ ਕਿਸੇ ਧਾਰਮਿਕ ਸਥਾਨ ਦੀ ਉਦੋਂ ਯਾਦ ਕਿਉਂ ਆਉਂਦੀ ਹੈ ਜਦੋਂ ਤੁਹਾਡੀ ਫਿਲਮ ਰਿਲੀਜ਼ ਹੋਣੀ ਹੁੰਦੀ, ਉਸ ਤੋਂ ਅੱਗੇ ਪਿੱਛੇ ਕਿਉਂ ਨਹੀਂ ਦਰਸ਼ਨ ਕਰਨ ਆਉਂਦੇ?
ਇਹ Jass Bajwa ਦੀ ਅਗਿਆਨਤਾ ਹੋ ਸਕਦੀ ਹੈ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਤੁਹਾਡੇ ਮੀਡੀਅਮ ਰਾਹੀਂ, ਜੇ ਉਹਦੇ ਕੋਲ ਵੀਡੀਓ ਪਹੁੰਚੇ, ਕਿ ਵੀਰ ਗੁਰੂ ਘਰ ਜਦੋਂ ਆਈਦਾ ਉਦੋਂ ਆਪਣਾ ਆਪ ਛੱਡ ਕੇ ਆਈਦਾ।
ਗੁਰੂ ਘਰ ਕੁਝ ਲੈ ਕੇ ਆਉਣਾ ਤੇ ਉਹ ਆਪਣਾ ਹੰਕਾਰ ਹਉਮੈ ਜਿਹੜੀ ਆ ਉਹ ਉਹਨੂੰ ਥੱਲੇ ਸੁੱਟ ਕੇ ਆਉਣਾ ਤੇ ਗੁਰੂ ਅੱਗੇ ਅਰਦਾਸ ਕਰਨੀ ਕਿ ਪਾਤਸ਼ਾਹ ਕਿਰਪਾ ਕਰ ਸਾਨੂੰ ਗੁਰਮਤਿ ਬਖਸ਼।
ਜੀ।
ਅਸੀਂ ਆਪਣੀ ਮਨਮਤ ਤਿਆਗਦੇ ਹਾਂ ਤੇ ਆਪਣੀ ਮਨਮਤ ਲਈ ਕੀਤੇ ਹੋਏ ਕਾਰਜ ਲਈ ਗੁਰੂ ਅੱਗੇ ਅਰਦਾਸ ਕਰਨੀ ਕਿ ਪਾਤਸ਼ਾਹ ਮੇਰੀ ਮਨਮਤ ਨੂੰ ਵਾਧਾ ਲਾ ਦੇ, ਕੋਈ ਸਿਆਣਪ ਨਹੀਂ ਹੈ। ਗੁਰੂ ਘਰ ਆਏ ਹੋ, ਗੁਰੂ ਅੱਗੇ ਅਰਦਾਸ ਕਰੋ ਕਿ ਪਾਤਸ਼ਾਹ ਤੁਹਾਨੂੰ ਸਿੱਖੀ ਦੀ ਦਾਤ ਬਖਸ਼ੇ, ਸਾਬਤ ਸੂਰਤ ਹੋਵੋ, ਖੰਡੇ ਬਾਟੇ ਦੀ ਪੌਲ ਛਕੋ। ਕੰਮ ਕਰਨਾ ਹੈ, ਸਮਾਜ 'ਚ ਬੜੇ ਕੰਮ ਨੇ ਕਰਨ ਵਾਲੇ, ਚੰਗੇ ਕੰਮ ਕਰਨ ਵਾਲੇ, ਮਨੁੱਖਾ ਜੀਵਨ ਮਿਲਿਆ ਤੇ ਇਹਨੂੰ ਕਿਸੇ ਲੇਖੇ ਦੇ ਵਿੱਚ ਲਾਓ। ਮੈਂ ਤਾਂ ਇਹੀ ਉਹਨਾਂ ਨੂੰ ਅਪੀਲ ਕਰੂੰਗਾ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਦੇਖੀ ਹੋਵੇ। ਗੁਰਦੁਆਰਾ ਸਾਹਿਬ ਹੈ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਦੂਸਰੇ ਪਾਸੇ ਨਾਲ ਹੀ ਸਟੇਜ ਤੇ ਗਾਇਕ ਲੱਗੇ ਹੋਏ ਆ। ਬੀਤੇ ਦਿਨੀ ਗੱਲ ਕਰੀਏ ਤਾਂ ਰਵਿੰਦਰ ਗਰੇਵਾਲ ਵੀ ਉੱਥੇ ਪਹੁੰਚੇ ਆ, ਗੁਰਲੇਜ਼ ਅਖਤਰ ਉੱਥੇ ਪਹੁੰਚੇ। ਐਸੇ ਐਸੇ ਗਾਇਕ, ਕੀ ਮਹਾਰਾਜ ਦੀ ਹਜ਼ੂਰੀ 'ਚ ਗਾਇਕ ਲਾਉਣੇ ਜ਼ਰੂਰੀ ਹੈ, ਚਾਹੇ ਉਹ ਧਾਰਮਿਕ ਗੀਤ ਗਾਉਂਦੇ ਹੋਣ, ਚਾਹੇ ਕੋਈ ਵੀ ਹੋਵੇ?
ਮੈਂ ਨਾ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ, ਮੈਂ ਉਹਦੇ 'ਚ ਗੱਲ ਕੀਤੀ ਸੀ ਕਿ ਸਿੱਖਾਂ ਨੇ ਪ੍ਰਚਾਰ ਨੂੰ ਵੀ ਇੰਟਰਟੇਨਮੈਂਟ ਦੇ ਨਾਲ ਜੋੜ ਲਿਆ, ਇੰਟਰਟੇਨਮੈਂਟ ਦੇ ਨਾਲ ਪ੍ਰਚਾਰ ਨੂੰ ਜੋੜ ਲਿਆ।
ਜੀ ਬਿਲਕੁਲ।
ਅਸੀਂ ਰਾਗੀ ਉਹ ਸੱਦਦੇ ਹਾਂ ਜਿਹੜਾ ਵਧੀਆ ਟਿਊਨਾਂ ਕੱਢੇ, ਜਿਹਦਾ ਨਾਂ ਹੋਵੇ, ਜਿਹੜਾ ਰੁਪਈਆ ਦੋ ਢਾਈ ਲੱਖ ਲੈਂਦਾ ਹੋਵੇ।
ਹੂੰ
ਢਾਡੀ ਉਹ ਸੱਦਦੇ ਹਾਂ ਜਿਹੜਾ ਲੱਖ ਰੁਪਈਆ ਲੈਂਦਾ ਹੋਵੇ ਤੇ ਬੜਕਾ ਮਾਰ ਕੇ ਬਕਸੇ ਪਾੜਦੇ।
ਬਿਲਕੁਲ।
ਅਸੀਂ ਗਿਆਨੀ ਉਹ ਸੱਦਦੇ ਹਾਂ ਕਿ ਜਿਹੜਾ ਆਵੇ ਤੇ ਹਰੇਕ ਦੀ ਨਿੰਦਿਆ ਕਰੇ ਠੋਕ ਕੇ ਤੇ ਰੁਪਈਆ ਖੱਟੇ ਡੇਢ ਲੱਖ, ਜਿਹੜਾ ਕਹੇ ਕਿ ਇੱਕ ਮਿੰਟ ਤੇ ਇੱਕ ਮਿੰਟ ਦਾ ਦੋ ਹਜ਼ਾਰ ਰੁਪਈਆ ਲਊਂਗਾ ਤੇ ਆਊਂਗਾ ਮੈਂ ਔਨ ਡੈਵਰ ਦੇ ਉੱਤੇ।
ਹੂੰ
ਅਸੀਂ ਕਮਰਸ਼ੀਅਲ ਹੋ ਗਏ ਨਾ, ਸਾਡੇ ਪ੍ਰਚਾਰਕ ਵੀ ਉਹ ਬਿਜ਼ਨਸ ਨੂੰ ਫੋਲੋ ਕਰਨ ਲੱਗ ਗਏ।
ਜੀ
ਤੇ ਹੁਣ ਜਿਹੜੀ ਸੰਗਤ ਆ, ਜਿਹੋ ਜਿਹੇ ਪ੍ਰਚਾਰਕ ਹੋਣ ਸੰਗਤ ਵੀ ਫਿਰ ਉਹੋ ਜਿਹੀ ਹੋ ਜਾਂਦੀ ਹੈ। ਸੰਗਤ ਵੀ ਕਹਿੰਦੀ ਆ ਵੀ ਠੀਕ ਆ, ਗਾਣਾ ਕੀਰਤਨ ਤੇ ਤੁਸੀਂ ਗਾਣਿਆਂ ਦੀਆਂ ਟਿਊਨਾਂ ਤੇ ਕਰਨਾ, ਤੇ ਅਸੀਂ ਸਿੱਧੇ ਗਾਣਿਆਂ ਵਾਲੇ ਸੱਦ ਲੈਂਦੇ ਹਾਂ। ਹੁਣ ਗੁਰੂ ਕੀ ਸੰਗਤ 'ਚ ਜਿੱਥੇ ਰਬਾਬ ਵੱਜਣੇ ਸੀ, ਮਰਦੰਗ ਵੱਜਣਾ ਸੀ, ਉੱਥੇ ਅੱਜ ਕੈਸ਼ੀਓ ਵੱਜ ਰਿਹਾ, ਉੱਥੇ ਅੱਜ ਕੈਸ਼ੀਓ ਵੱਜ ਰਿਹਾ।
ਬਿਲਕੁਲ।
ਜਿੱਥੇ ਵਾਰਾਂ ਗਾਈਆਂ ਜਾਂਦੀਆਂ ਸਨ, ਢੱਡ ਤੇ ਸਰੰਗੀ ਵੱਜਦੀ ਸੀ, ਤੇ ਉਹਦੇ ਨਾਲ ਕੀ ਵੱਜ ਰਿਹਾ ਅੱਜ?
ਕੀ ਇੰਨਾ ਜ਼ਰੂਰੀ ਸੀਗਾ? ਹਰ ਸਾਲ ਪ੍ਰੋਗਰਾਮ ਹੁੰਦਾ ਉੱਥੇ, ਹਰ ਸਾਲ ਮਹਾਰਾਜ ਜੀ ਦੇ ਪ੍ਰਕਾਸ਼ ਦੀ ਹਜ਼ੂਰੀ ਦੇ ਵਿੱਚ ਸਟੇਜ ਲੱਗਦੀ ਹੈ, ਸਿੰਗਰ ਉੱਥੇ ਗਾਉਂਦਾ ਹੈ, ਕਿ ਇੰਨੇ ਸਾਲਾਂ ਤੋਂ ਕਿਸੇ ਦਾ ਧਿਆਨ ਨਹੀਂ ਪਿਆ ਕਿ ਉੱਥੋਂ ਦੀ ਕਮੇਟੀ ਇੰਨੀ ਲਾਚਾਰ ਹੋ ਗਈ ਹੈ ਕਿ ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ?
ਜੀ ਗੁਰੂ ਘਰਾਂ ਦੇ ਵਿੱਚ ਜਿਹੜੇ ਚੌਧਰੀ ਬਣ ਗਿਆ ਨਾ ਅੱਜ ਆ ਕੇ, ਕੋਈ ਸਿੱਖੀ ਨਾਲ ਮਤਲਬ ਨਹੀਂ, ਕੋਈ ਸਿੱਖੀ ਨਾਲ ਮਤਲਬ। ਬਸ ਇਹ ਹੈ ਕਿ ਆਪਣੀ ਚੌਧਰ ਕਿਵੇਂ ਚਮਕਾਉਣੀ ਹੈ। ਤੁਸੀਂ ਇਹ ਦੇਖੋ, ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਗੁਰਦੁਆਰਿਆਂ 'ਚ ਕੁਰਸੀਆਂ ਨਹੀਂ ਲੱਗ ਸਕਦੀਆਂ, ਤੇ ਕਿੰਨੇ ਗੁਰਦੁਆਰੇ ਇੱਥੇ ਕੁਰਸੀਆਂ ਲੱਗੀਆਂ?
ਬਿਲਕੁਲ।
ਕੋਈ ਹੈ ਗੁਰਦੁਆਰਾ ਕਿਤੇ ਆ ਵਿਰਲਾ ਜਿੱਥੇ ਭਾਵਨਾ ਵਾਲੀ ਸੰਗਤ ਹੋਵੇ? ਅਸੀਂ ਤਾਂ ਪੰਜਾਬ ਤੋਂ ਬਾਹਰ ਵੀ ਜਦੋਂ ਜਾਂਦੇ ਹਾਂ, ਗੁਰਦੁਆਰਿਆਂ 'ਚ ਕੁਰਸੀਆਂ ਲੱਗੀਆਂ, ਤੇ ਲਾਉਂਦੇ ਕੌਣ ਨੇ? ਪ੍ਰਬੰਧਕ ਲਾਉਂਦੇ ਆ। ਤੇ ਉਹ ਚੁਣੇ ਹੀ ਇਸ ਕਰਕੇ ਜਾਂਦੇ ਆ ਵੀ ਇਹ ਸਾਨੂੰ ਰਿਲੈਕਸੇਸ਼ਨ ਦਿੰਦੇ ਆ, ਇਹ ਸਾਨੂੰ ਰਿਲੈਕਸੇਸ਼ਨ। ਮੈਂ ਇੱਕ ਵੀਡੀਓ ਦੇਖੀ, ਗ੍ਰੀਸ ਕੰਟਰੀ ਇੱਕ ਵਿਦੇਸ਼ ਦੇ ਵਿੱਚ, ਉੱਥੇ ਦਾ ਪ੍ਰਧਾਨ ਸਿਰ ਤੇ ਸ਼ਰਾਬ ਦੀ ਗਲਾਸੀ ਲੈ ਕੇ ਨੱਚਦਾ, ਉੱਥੇ ਦਾ ਸੈਕਟਰੀ ਕਲੀਨ ਸ਼ੇਵ ਆ, ਵਾਈਸ ਪ੍ਰੈਜ਼ੀਡੈਂਟ ਕਲੀਨ ਸ਼ੇਵ ਆ, ਤੇ ਜਿਨ੍ਹਾਂ ਦੀਆਂ ਵੀਡੀਓ ਨੇ ਸ਼ਰਾਬ ਦੀਆਂ ਗਲਾਸੀਆਂ ਫੜ ਕੇ ਨੱਚਦਿਆਂ ਦੀਆਂ, ਉਹਨਾਂ ਨੂੰ ਉੱਥੋਂ ਦੀ ਸੰਗਤ ਨੇ, ਮੈਂਬਰਾਂ ਨੇ ਚੁਣਿਆ।
ਜੀ
ਤੇ ਕਾਹਦੇ ਲਈ ਚੁਣਿਆ? ਕਿ ਇਹ ਕਮੇਟੀ ਬਣੂਗੀ ਤੇ ਕਹਿੰਦੇ ਆ ਵੀ ਮੋਨਾ ਘੋਨਾ ਵੀ ਰੌਲ ਲਾ ਸਕਦਾ ਪਾਠ ਦੀ।
ਮਤਲਬ ਕਿ ਅਸੀਂ ਵੀ ਰਿਆਇਤਾਂ ਭਾਲਦੇ ਆ ਨਾ ਕਿ ਸਾਨੂੰ ਕੇਸ ਨਾ ਰੱਖਣੇ ਪੈਣ, ਸਭ ਅਸੀਂ ਸਿੱਖੀ ਵੀ ਨਿਭ ਜਾਏ।
ਪਤਿਤ ਆਦਮੀ ਵੀ ਕਰ ਸਕਦਾ।
ਠੀਕ ਹੈ, ਤੁਸੀਂ ਆਪਣੇ ਜ਼ੋਰ ਦੇ ਨਾਲ, ਵੋਟਾਂ ਦੇ ਦਮ ਦੇ ਨਾਲ ਪ੍ਰਧਾਨ ਨੂੰ ਮਨਾ ਲਓਗੇ, ਪ੍ਰਧਾਨ ਲੁੱਚਾ ਚੁਣ ਲਓਗੇ, ਗੁਰੂ ਕਿੱਥੋਂ ਚੁਣੋਗੇ?
ਹੂੰ
ਗੁਰੂ ਤਾਂ ਕੋਈ ਕੰਡੀਸ਼ਨ ਨਹੀਂ ਨਾ ਛੱਡਦਾ। ਜਦੋਂ ਇਹ ਸਰੀਰ ਤਿਆਗਤਾ, ਜਦੋਂ ਗੁਰੂ ਦੀ ਦਰਗਾਹ 'ਚ ਗਏ, ਉੱਥੇ ਜਾ ਕੇ ਕੀ ਕਹੋਗੇ ਫਿਰ? ਵੀ ਮਹਾਰਾਜ ਮੈਂ ਬਾਣੀ ਪੜ੍ਹਦਾ ਰਿਹਾ, ਤੇ ਮਹਾਰਾਜ ਨੇ ਕਹਿਣਾ ਜਿਹੜੀ ਸ਼ਰਤ ਸੀ ਪ੍ਰਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਛਕੇ ਸੋਈ ਸਿੰਘ ਪ੍ਰਧਾਨ, ਉਹ ਕਿੱਥੋਂ ਆਊਗੀ?
ਬਿਲਕੁਲ
ਪਰ ਅਸੀਂ ਕਹਿੰਦੇ ਆ ਕਿ ਕੋਈ ਗੱਲ ਨਹੀਂ, ਗੁਰਦੁਆਰਾ ਗੁਰਦੁਆਰੇ ਪ੍ਰਧਾਨ ਸਾਨੂੰ ਮਰਿਆਦਾ ਦੱਸਦਾ, ਅਸੀਂ ਪ੍ਰਧਾਨ ਹੀ ਬਦਲ ਦਿੰਦੇ ਆ, ਪਰ ਸਾਨੂੰ ਕੋਈ ਮਰਿਆਦਾ ਨਾ ਦੱਸੇ। ਸਿੱਖੀ ਇਸ ਤਰ੍ਹਾਂ ਨਹੀਂ ਨਿਭਦੀ, ਇੱਥੇ ਮਨਮਤ ਤਿਆਗਣੀ ਪੈਣੀ ਆ। ਤੁਸੀਂ ਦੇਖੋ ਮਸਲਾ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਜੀ ਨੇ ਹੁਕਮਨਾਮਾ ਜਾਰੀ ਕੀਤਾ ਕਿ ਕਿਸੇ ਵੀ ਕਮੇਟੀ ਦਾ ਪ੍ਰਧਾਨ ਮੈਂਬਰ ਜਿਹੜਾ ਵਾ ਪਤਿਤ ਨਹੀਂ ਬਣ ਸਕਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ। ਬਣ ਰਹੇ ਗੁਰਦੁਆਰਾ ਕਮੇਟੀਆਂ ਦੇ ਵਿੱਚ। ਹੁਣ ਜਿੱਥੇ ਗਾਇਕ ਸੱਦੇ ਆ, ਜਿਹੜਾ ਬੰਦਾ ਰਹਿਤ ਮਰਿਆਦਾ ਨੂੰ ਨਹੀਂ ਜਾਣਦਾ, ਜਿਹੜਾ ਬੰਦਾ ਸ਼ਰਾਬ ਵੀ ਪੀਂਦਾ, ਜਿਹੜਾ ਮੋਨਾ ਘੋਨਾ, ਜਿਹੜਾ ਚੌਧਰੀ ਹੈ ਇਕੱਲਾ, ਉਹਨੇ ਕਿੱਥੋਂ ਰਾਗੀ ਸੱਦਣੇ? ਉਹਨੇ ਤੇ ਕਹਿਣਾ ਵੀ ਫਲਾਣਾ ਸੱਦ ਲਈਏ, ਫਲਾਣਾ ਗਾਇਕ ਸੱਦ ਲਈਏ, ਫਲਾਣੀ ਸੱਦ ਲਈਏ।
ਜੀ
ਉਹਦੇ ਦਿਮਾਗ ਨੇ ਤਾਂ ਉਹੀ ਗੱਲ ਕਰਨੀ ਨਾ ਜਿਹੜੀ ਉਹਦੀ ਮਨਮਤ।
ਜੀ।
ਤੇ ਇਹ ਵਰਤਾਰਾ ਇੱਕ ਗੁਰਦੁਆਰੇ ਦਾ ਨਹੀਂ, ਬੜੇ ਗੁਰਦੁਆਰਿਆਂ ਦਾ ਦੁਖਾਂਤ ਆ। ਨਾ ਤਾਂ ਅਸੀਂ ਉਹ ਸ਼ੁੱਧ ਰਾਗਾਂ ਦੇ ਵਿੱਚ ਕੀਰਤਨ ਸੁਣ ਕੇ ਸੰਗਤ ਰਾਜੀ ਹੈ ਜੀ ਸਾਨੂੰ ਰਾਗ ਸਮਝ ਨਹੀਂ ਆਉਂਦਾ। ਭਾਈ ਕਿਉਂ ਸਮਝ ਨਹੀਂ ਆਉਂਦਾ? ਗੁਰੂ ਨਾਨਕ ਸਾਹਿਬ ਜੀ ਨੇ ਰਾਗ ਦੇ ਵਿੱਚ ਹੀ ਸ਼ਬਦ ਪੜ੍ਹੇ ਸਨ ਤੇ ਕੌਡੇ ਰਾਖਸ਼ ਨੇ ਇੱਕ ਸ਼ਬਦ ਪੜ੍ਹਿਆ ਤੇ ਸੰਤ ਬਣ ਗਿਆ, ਸੱਜਣ ਠੱਗ ਨੇ ਇੱਕ ਸ਼ਬਦ ਸੁਣਿਆ ਤੇ ਸੰਤ ਬਣ ਗਿਆ।
ਜੀ।
ਪਾਤਸ਼ਾਹ ਨੇ ਰਾਗ ਦੇ ਵਿੱਚ ਸ਼ਬਦ ਪੜ੍ਹੇ ਨਾ, ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ ਤੇ ਮਹਾਰਾਜ ਸ਼ਬਦ ਗਾਉਂਦੇ ਸੀ, ਉਹ ਰਾਗ 'ਚ ਹੀ ਗਾਉਂਦੇ ਸਨ। ਗੁਰੂ ਸਾਹਿਬ ਰਾਗ 'ਚ ਹੀ ਬਾਣੀ ਪੜ੍ਹਦੇ ਸਨ। ਤੇ ਇੰਨੇ ਲੋਕਾਂ ਦੇ ਹਿਰਦੇ ਬਦਲ ਗਏ, ਤੇ ਅੱਜ ਤੁਸੀਂ ਰਾਗ ਤੋਂ ਦੂਰ ਹੋ ਗਏ ਤੇ ਤੁਹਾਡੇ ਹਿਰਦੇ ਵੀ ਜਿਹੜੇ ਪੱਥਰ ਵਰਗੇ ਹੋ ਗਏ।
ਅਸੀਂ ਅਸੀਂ ਮਾਫੀ ਚਾਹੁੰਦੇ ਹਾਂ ਜਥੇਦਾਰ ਸਾਹਿਬ ਤੋਂ, ਕਿਉਂਕਿ ਏਡੀ ਵੱਡੀ ਸ਼ਖਸੀਅਤ ਤੇ ਅਸੀਂ ਸਵਾਲ ਨਹੀਂ ਚੁੱਕਣਾ ਚਾਹੁੰਦੇ, ਬਟ ਸਿੱਖ ਹੋਣ ਦੇ ਨਾਤੇ ਸਿੱਖ ਭਾਵਨਾਵਾਂ ਨੂੰ ਇਹ ਠੇਸ ਪਹੁੰਚਦੀ ਹੈ ਜਾਂ ਜਥੇਦਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਾ ਕੀਤੀ ਜਾਵੇ। ਐਸਜੀਪੀਸੀ ਦੀ ਗੱਲ ਕਰੀਏ, ਕਿਤੇ ਨਾ ਕਿਤੇ ਉਹਨਾਂ ਦੀ ਵੀ ਇਹ ਗਲਤੀ ਹੈ ਕਿ ਜਦ ਆਮ ਸੰਗਤ ਫੋਟੋ ਖਿੱਚੇ, ਵੀਡੀਓ ਬਣਾਵੇ, ਬਰਸ਼ੇ ਵਾਲੇ ਸੇਵਾਦਾਰ ਆਉਂਦੇ ਆ, ਰੋਕਦੇ ਆ, ਪਰ ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਇਹਨਾਂ ਦੇ ਨਾਲ ਚਾਰ ਕੈਮਰੇ ਵਾਲੇ ਲੈ ਕੇ ਆਉਂਦੇ ਆ, ਮੀਡੀਆ ਵੀ ਇਨਵੋਲਵ ਹੁੰਦਾ ਜੇ ਗੱਲ ਕਰਦੇ ਆ, ਪਰ ਕਿਤੇ ਨਾ ਕਿਤੇ ਗਲਤੀ ਜ਼ਰੂਰ ਹਰ ਪਾਸਿਓਂ ਨਿਕਲ ਕੇ ਆਉਂਦੀ ਹੈ। ਅੱਛਾ, ਲਾਸਟ ਸਵਾਲ ਕਰਦੇ ਆ, ਇਸ ਜੋ ਘਟਨਾ ਵਾਪਰੀ ਹੈ ਬੀਤੇ ਦਿਨ, ਜਥੇਦਾਰ ਸਾਹਿਬ ਦੀ ਕੀ ਸੇਵਾ ਬਣਦੀ ਹੈ, ਕਿ ਉਹ ਕੀ ਹੁਕਮ ਲਾਉਣ ਅੱਗੇ ਇਹਨਾਂ ਤੇ ਕੈਸੀ ਸਜ਼ਾ ਸੁਣਾਉਣੀ ਚਾਹੀਦੀ ਹੈ? ਕਿਉਂਕਿ ਲੋਕ ਇਹ ਸਵਾਲ ਖੜਾ ਕਰਨਗੇ, ਜੇਕਰ ਇਹ ਟੁੱਚੇ ਸਿੰਗਰ ਨਹੀਂ ਮੰਨਦੇ, ਦੁੱਕੀ ਦੇ ਸਿੰਗਰ ਨਹੀਂ ਮੰਨਦੇ, ਤਾਂ ਵੱਡੇ ਲੀਡਰਾਂ ਨੂੰ ਸਜ਼ਾ ਕਿੱਥੋਂ ਸੁਣਾਉਣਗੇ ਅਸੀਂ?
ਜਥੇਦਾਰ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਐਸਜੀਪੀਸੀ ਦੇ ਅਧਿਕਾਰੀਆਂ ਨੂੰ ਪੁੱਛਣ, ਮੈਨੇਜਰ ਦਰਬਾਰ ਸਾਹਿਬ ਨੂੰ ਪੁੱਛਣ ਕਿ ਉਹ ਉਹਨਾਂ ਦੇ ਪ੍ਰਬੰਧ ਕਿੱਥੇ ਸਨ।
ਹੂੰ
ਇਨਫੋਰਮੇਸ਼ਨ ਆਫੀਸਰ ਆਫਿਸ ਹੈ ਦਰਬਾਰ ਸਾਹਿਬ, ਜਿਹੜੇ ਪ੍ਰਬੰਧ ਕਰਦੇ ਆ ਵੀਆਈਪੀਆਂ ਨੂੰ ਲੰਘਾਉਣ ਦਾ, ਦਰਸ਼ਨ ਕਰਾਉਣ ਦਾ, ਉਹਨਾਂ ਨੂੰ ਪੁੱਛਿਆ ਜਾਵੇ ਕਿ ਕੀ ਇਹਨਾਂ ਦੀ ਕਾਬਲੀਅਤ ਕਰਕੇ ਤੁਸੀਂ ਇਹਨਾਂ ਨੂੰ ਵੀਆਈਪੀ ਗਿਣਦੇ ਹੋ।
ਜੀ ਜੀ
ਸਿੱਖਾਂ ਤੋਂ ਜਾਂ ਸਿੱਖ ਸੰਗਤ ਤੋਂ ਵੱਖਰਾ ਕਿਵੇਂ ਗਿਣਦੇ ਹੋ? ਇਹ ਇਹ ਐਸਜੀਪੀਸੀ ਜਵਾਬ ਦੇਵੇ, ਜਥੇਦਾਰ ਸਾਹਿਬ ਉਹਨਾਂ ਨੂੰ ਪੁੱਛਣ। ਸਾਡੇ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਪੰਥ ਦੀ ਬੜੀ ਸੇਵਾ ਕੀਤੀ ਹੈ, ਬੜੇ ਸੁਲਝੇ ਹੋਏ ਆ, ਮੇਰਾ ਪ੍ਰੇਮ ਵੀ ਹੈ ਮੈਂ ਉਹਨਾਂ ਤੇ, ਸਾਡਾ ਪ੍ਰੇਮ ਵੀ ਹੈ ਕਾਫੀ ਉਹਨਾਂ ਦੇ ਨਾਲ।
ਜੀ। ਜੀ।
ਉਹ ਵੀ ਇਸ ਚੀਜ਼ ਉੱਤੇ ਕਾਰਵਾਈ ਕਰਨ ਵੀ ਜੇ ਅਸੀਂ ਆਪਣੇ ਕੇਂਦਰੀ ਸਥਾਨ ਦੇ ਉੱਤੇ ਜਥੇਦਾਰ ਸਾਹਿਬ ਜੀ ਦਾ ਹੁਕਮ ਲਾਗੂ ਨਹੀਂ ਕਰਾ ਸਕਦੇ ਤੇ ਸਿੱਖ ਕਰਾਉਣਗੇ ਕਿੱਥੇ?
ਹੂੰ।
ਜ਼ਰੂਰਤ ਹੈ ਨਾ ਜਥੇਦਾਰ ਸਾਹਿਬ ਦਾ ਜੇ ਹੁਕਮ ਆਇਆ ਤੇ ਕੇਂਦਰੀ ਸਥਾਨ ਦੇ ਉੱਤੇ ਜੇ ਆਮ ਸੰਗਤ ਮੰਨ ਲਓ ਜਾ ਕੇ, ਅਸੀਂ ਜਾ ਕੇ ਜਾਂ ਹੋਰ ਸੰਗਤ ਜਾ ਕੇ ਉੱਥੇ ਲੜਾਈ ਝਗੜਾ ਕਰਨ ਲੱਗ ਗਈ, ਰੋਕਣ ਲੱਗ ਗਈ, ਫਿਰ ਵੀ ਪ੍ਰਬੰਧ ਦੇ ਵਿੱਚ ਖਰਾਬੀ ਆਉਣੀ ਆ, ਫਿਰ ਪੁਲਿਸ ਇਨਵੋਲਵ ਹੋਊਗੀ।
ਹੂੰ। ਬਿਲਕੁਲ
ਇਹਦੇ ਤੋਂ ਚੰਗਾ ਹੈ ਕਿ ਸੰਗਤ ਆਪਣੇ ਹੱਥ ਦੇ ਵਿੱਚ ਪ੍ਰਬੰਧ ਨਾ ਲਏ। ਜੇ ਤੁਹਾਨੂੰ ਮਹਾਰਾਜ ਨੇ ਸੇਵਾ ਦਿੱਤੀ ਹੈ ਤੇ ਉਸ ਪ੍ਰਬੰਧ ਨੂੰ ਬੜੇ ਸੁਚੱਜੇ ਤਰੀਕੇ ਨਾਲ ਨਿਭਾਓ। ਜਥੇਦਾਰ ਸਾਹਿਬ ਜੀ ਦਾ ਜਿਹੜਾ ਹੁਕਮ ਆ ਉਹਨੂੰ ਐਨ ਮੁਕੰਮਲ ਤਰੀਕੇ ਨਾਲ ਲਾਗੂ ਕਰੋ। ਜੇ ਕੋਈ ਨਹੀਂ ਮੰਨਦਾ ਕਾਨੂੰਨੀ ਰਾਹ ਵੀ ਹੈਗਾ, ਨਹੀਂ ਤਾਂ ਆਪਣੇ ਕੋਲ ਇੰਨੀ ਟਾਸਕ ਫੋਰਸ ਆ, ਇੰਨੇ ਬਰਛਿਆਂ ਵਾਲੇ ਆ, ਇਹ ਇਕੱਲਾ ਸਿੱਖੇ ਸਿੱਖਾਂ ਨੂੰ ਕੁੱਟਣ ਵਾਸਤੇ ਥੋੜ੍ਹੀ ਹੈਗੇ।
ਜੀ।
ਇਹੋ ਜਿਹਿਆਂ ਨੂੰ ਰੋਕਣ ਵਾਸਤੇ ਵੀ ਅਸੀਂ ਦਸ ਸਿੰਘਾਂ ਦੀ ਡਿਊਟੀ ਲਾ ਸਕਦੇ ਹਾਂ, ਭਾਈ ਇਹੋ ਜਿਹਾ ਕੰਮ ਨਹੀਂ ਕਰਨਾ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਸਵਾਲ ਜ਼ਰੂਰ ਖੜੇ ਹੁੰਦੇ ਆ ਕਿ ਜਥੇਦਾਰ ਸਾਹਿਬ ਦਾ ਹੁਕਮ ਹੈ, ਉਸ ਦੀ ਪਾਲਣਾ ਕਿਉਂ ਨਹੀਂ ਕੀਤੀ ਜਾ ਰਹੀ? ਸਾਡੇ ਹੁਕਮ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦੇ ਆ, ਪਰ ਉਸ ਦੀ ਪਾਲਣਾ ਕਰਨਾ ਸਿੱਖ ਸੰਗਤ ਜਾਂ ਚਾਹੇ ਉਹ ਗੈਰ ਸਿੱਖ ਵੀ ਹੈ, ਜੇਕਰ ਉਹ ਸਿੱਖਾਂ ਦੇ ਸਥਾਨ ਤੇ ਆ ਰਿਹਾ ਤਾਂ ਉਹ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। ਜੇਕਰ ਅਣਜਾਣ ਹੈ ਉਸ ਤੋਂ ਫਿਰ ਜਿਹੜੀ ਹੈ ਭੁੱਲ ਬਖਸ਼ੀ ਜਾ ਸਕਦੀ ਹੈ, ਪਰ ਜੇਕਰ ਸਿਰ ਦੇ ਉੱਤੇ ਦਸਤਾਰ ਸਜਾਈ ਹੈ, ਫਿਲਮ ਦੀ ਪ੍ਰਮੋਸ਼ਨ ਤੋਂ ਇਨਕਾਰ ਕੀਤਾ ਕਿ ਉੱਥੇ ਕੋਈ ਫਿਲਮ ਦੀ ਪ੍ਰਮੋਸ਼ਨ ਨਹੀਂ ਕੀਤੀ ਜਾਵੇਗੀ, ਫਿਰ ਵੀ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ। ਐਸਜੀਪੀਸੀ ਨੂੰ ਵੀ ਜਵਾਬ ਦੇਣਾ ਚਾਹੀਦਾ ਕਿ ਜਦ ਕੋਈ ਆਮ ਸੰਗਤ ਆਉਂਦੀ ਆ ਉਸ ਤੋਂ ਫੋਨ ਤੱਕ ਖੋਹ ਲਿੱਤੇ ਜਾਂਦੇ ਆ ਜੇਕਰ ਬਹਿਸ ਹੋਵੇ ਤਾਂ, ਪਰ ਜਦ ਕੋਈ ਸਿੰਗਰ ਆਉਂਦਾ, ਐਕਟਰ ਆਉਂਦਾ, ਇੱਥੋਂ ਤੱਕ ਕਿ ਪੋਲੀਟੀਸ਼ੀਅਨ ਵੀ ਆਉਂਦਾ ਕੋਈ, ਤਾਂ ਉਸ ਨੂੰ ਪੂਰਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ, ਪੂਰੀਆਂ ਉਸ ਦੀਆਂ ਪ੍ਰੋਫੈਸ਼ਨਲ ਅੰਦਰ ਵੀਡੀਓਜ਼ ਬਣਦੀਆਂ ਤੇ ਬਾਅਦ ਦੇ ਵਿੱਚ ਉਹ ਇਹ ਆਖਦੇ ਆ ਬਾਹਰ ਆ ਕੇ ਕਿ ਸਾਡੀ ਇੰਨੀ ਤਰੀਕ ਨੂੰ ਫਿਲਮ ਹੈ, ਇਸ ਨੂੰ ਦੇਖਣ ਜਾਇਓ, ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਕਿ ਸਾਨੂੰ ਉਹ ਫਿਲਮਾਂ ਚੋਂ ਆਸ਼ਕੀ ਸਿਖਾਈ ਜਾ ਰਹੀ ਹੈ? ਕਿ ਸਾਨੂੰ ਇਹ ਦੱਸਿਆ ਜਾ ਰਿਹਾ ਕਿਸ ਤਰੀਕੇ ਕਿਹੜੀ ਧੀ ਭੈਣ ਨੂੰ ਆਪਣੇ ਗਲ ਲਾਉਣਾ, ਆਪਣੇ ਨਾਲ ਫਸਾਉਣਾ? ਕਿ ਸਾਡੇ ਹਰਮੰਦਰ ਸਾਹਿਬ ਕੇਂਦਰੀ ਸਥਾਨ ਸਾਨੂੰ ਇਹ ਚੀਜ਼ ਦੱਸੀ ਜਾਂਦੀ ਹੈ ਸਕੂਨ ਦਾ ਸਥਾਨ ਹੈ ਜਿੱਥੇ ਅਸੀਂ ਮਨ ਦੀ ਸ਼ਾਂਤੀ ਲਈ ਆਉਂਦੇ ਹਾਂ, ਤੇ ਉੱਥੇ ਕੀ ਕਰਨ ਆ ਰਹੇ ਹਾਂ? ਸੋ ਇਹ ਬਹੁਤ ਸਵਾਲਾਂ ਦੇ ਜਵਾਬ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ। ਫਿਲਹਾਲ ਲਈ ਮੈਨੂੰ ਤੇ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।